ਸਟੇਡੀਅਮ ਹੈ ਜੀ, ਕਿਉਂਕਿ ਬੰਦਿਆਂ ਨੂੰ ਬਾਂਦਰ ਬਣਾਇਆ ਜਾਣਾ ਵੀ ਕਿੱਕਰਾਂ ਤੇ ਚੜਾਇਆ ਜਾਣਾ ਹੈ ਜੀ ਉਹਨਾਂ ਨੂੰ।
ਅੱਛਾ।
ਹਾਂਜੀ।
ਇਹ ਸਵਿਮਿੰਗ ਪੂਲ ਹੈ?
ਹਾਂਜੀ, ਹਾਂਜੀ, ਸਵਿਮਿੰਗ ਪੂਲ।
ਇਹ ਕਾਗਜ਼ਾਂ ਦੇ ਵਿੱਚ ਪੁਲੀ ਪੈ ਚੁੱਕੀ ਹੈ, ਪਾਈਪਾਂ ਪੈ ਚੁੱਕੀਆਂ ਨੇ।
ਤੈਨੂੰ ਨਹੀਂ ਪਤਾ।
ਆਹ ਤੁਹਾਡੇ ਸਾਹਮਣੇ ਹੈ, ਕੀ ਪਿਆ ਹੈ, ਕੀ ਨਹੀਂ ਪਿਆ।
ਹਿਸਾਬ ਤੇ ਉਹਨਾਂ ਪਾਰਕ ਬਣਾਇਆ ਹੋਇਆ ਜੀ ਇਹ ਜੀ।
ਆਹ ਪਾਰਕ ਹੈ ਸਾਡਾ।
ਇਹ ਪਾਰਕ ਹੈ ਜੀ।
ਇਹ ਕਾਗਜ਼ਾਂ ਦੇ ਪਾਰਕ ਹੈ, ਬੈਂਚ ਲੱਗੇ ਨੇ ਜੀ, ਬੈਠੇ ਆ, ਰੋਜ਼ ਵੀਡੀਓ ਬਣਾਣੇ ਆ ਜੀ, 5-5 ਮਿੰਟਾਂ ਦੀ ਸਾਰੇ ਕਰਨੇ ਆ।
ਰੀਲਾਂ ਇੱਥੇ ਹੀ ਪਾਉਂਦੇ ਜੇ?
ਹਾਂਜੀ, ਆਹ ਰੀਲਾਂ ਪੈਂਦੀਆਂ ਨੇ ਆਪ ਸਾਡੀ ਪਾਰਕ।
ਤਸਵੀਰਾਂ ਪਿੰਡ ਬੂਰਵਾਲਾ ਤੋਂ ਸਾਹਮਣੇ ਆਈਆਂ, ਜਿੱਥੇ ਨੌਜਵਾਨਾਂ ਦੇ ਵੱਲੋਂ ਪਿੰਡ ਦੇ ਹਾਲਾਤਾਂ ਦੀ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਹੈ। ਨੌਜਵਾਨਾਂ ਨੇ ਕਿਹਾ ਕਿ ਬੀਤੇ 5 ਸਾਲਾਂ ਦੇ ਦੌਰਾਨ ਜੋ ਪੰਚਾਇਤੀ ਜ਼ਮੀਨ ਦਾ ਪੈਸਾ ਸੀ ਅਤੇ ਜੋ ਗ੍ਰਾਂਟਾਂ ਆਈਆਂ ਸੀ, ਪਿੰਡ ਦੇ ਵਿੱਚ 1 ਰੁਪਏ ਦਾ ਵੀ ਵਿਕਾਸ ਨਹੀਂ ਹੋਇਆ ਏ। ਨਹੀਂ ਨਹੀਂ, ਨੌਜਵਾਨਾਂ ਨੇ ਆਰੋਪ ਲਗਾਏ ਕਿ ਕਾਗਜ਼ਾਂ ਦੇ ਵਿੱਚ ਸੀਵਰੇਜ ਵੀ ਪੈ ਚੁੱਕਿਆ ਤੇ ਪਿੰਡ ਦਾ ਛੱਪੜ ਵੀ ਬਣ ਚੁੱਕਿਆ। ਇੰਨਾ ਹੀ ਨਹੀਂ, ਪਿੰਡ ਦੇ ਵਿੱਚ ਖੇਡਾਂ ਲਈ ਇੱਕ ਸਟੇਡੀਅਮ ਵੀ ਤਿਆਰ ਕੀਤਾ ਹੋਇਆ ਹੈ, ਪਾਰਕ ਦੀ ਵੀ ਸੁਵਿਧਾ ਹੈਗੀ ਹੈ, ਲੇਕਿਨ ਇਹ ਸਭ ਕੁਝ ਕਾਗਜ਼ਾਂ ਦੇ ਵਿੱਚ ਹੈ, ਜ਼ਮੀਨੀ ਪੱਧਰ ਤੇ ਕੁਝ ਵੀ ਨਹੀਂ ਬਣਿਆ। ਇੱਥੋਂ ਤੱਕ ਕਿ ਪੀਣ ਵਾਲੇ ਪਾਣੀ ਦੇ ਲਈ ਜੋ ਆਰਓ ਬਣਿਆ ਸੀ, ਉਹ ਵੀ ਜੱਜਰ ਹਾਲਾਤਾਂ ਦੇ ਵਿੱਚ ਪਹੁੰਚ ਗਿਆ। ਨੌਜਵਾਨਾਂ ਨੇ ਕਿਹਾ ਕਿ ਬੀਤੇ 5 ਤੋਂ 7 ਸਾਲਾਂ ਦੇ ਦੌਰਾਨ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਦੇ ਨਾਮ ਤੇ 0% ਕੰਮ ਹੋਇਆ ਹੈ ਅਤੇ ਹੁਣ ਉਹਨਾਂ ਦੇ ਵੱਲੋਂ ਬੀਤੇ 7 ਸਾਲਾਂ ਦਾ ਹਿਸਾਬ ਮੰਗਿਆ ਜਾ ਰਿਹਾ ਹੈ, ਜੋ ਕਿ ਉਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਨਹੀਂ ਨਹੀਂ, ਪਿੰਡ ਦੇ ਵਿੱਚ ਅਨੇਕਾਂ ਘਰ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਾਥਰੂਮ, ਟਾਇਲਟ ਬਣਾਉਣ ਦੇ ਲਈ ਅਤੇ ਮਕਾਨ ਪੱਕੇ ਕਰਨ ਦੇ ਲਈ ਜੋ ਗ੍ਰਾਂਟਾਂ ਆਈਆਂ ਸੀ, ਉਹ ਪੈਸੇ ਵੀ ਉਹਨਾਂ ਤੋਂ ਧੋਖੇ ਦੇ ਨਾਲ ਲੈ ਲਿੱਤੇ ਗਏ ਨੇ ਅਤੇ ਹੁਣ ਉਹਨਾਂ ਦੇ ਪੱਕੇ ਮਕਾਨਾਂ ਦੇ ਨਾਮ ਤੇ ਸਿਰਫ ਢਾਂਚੇ ਹੀ ਦਿਖਾਈ ਦੇ ਰਹੇ ਨੇ। ਬਹੁਤ ਗੰਭੀਰ ਆਰੋਪ ਲਗਾਉਂਦੇ ਹੋਏ ਪਿੰਡ ਵਾਸੀਆਂ ਨੇ ਕਿਹਾ ਹੈ ਕਿ ਬੀਤੇ 7 ਸਾਲਾਂ ਦੇ ਵਿੱਚ ਉਹਨਾਂ ਦੇ ਪਿੰਡ ਦੇ ਵਿੱਚ ਕੋਈ ਵੀ ਵਿਕਾਸ ਨਹੀਂ ਹੋਇਆ ਅਤੇ ਹੁਣ ਉਹਨਾਂ ਨੂੰ ਹਿਸਾਬ ਵੀ ਨਹੀਂ ਦਿੱਤਾ ਜਾ ਰਿਹਾ। ਉਧਰ ਇਸ ਮਾਮਲੇ ਤੇ ਪਿੰਡ ਦੇ ਸਰਪੰਚ ਨਾਲ ਵੀ ਗੱਲਬਾਤ ਕੀਤੀ ਗਈ ਹੈ। ਦੇਖਦੇ ਹਾਂ ਕੀ ਹੈ ਪੂਰਾ ਮਾਮਲਾ ਅਤੇ ਮੌਜੂਦਾ ਸਰਪੰਚ ਦਾ ਇਸ ਮਾਮਲੇ ਨੂੰ ਲੈ ਕੇ ਕੀ ਹੈ ਕਹਿਣਾ।
ਛੱਪੜ ਦੇ ਵਿੱਚ ਤੁਹਾਨੂੰ ਅੱਗੇ ਵੀ ਦੱਸ ਚੁੱਕੇ ਹਾਂ ਵੀ ਪੈਸਾ ਆਇਆ ਤੇ ਲੱਗਿਆ ਨਹੀਂ ਜੀ। 19 ਲੱਖ ਦੇ ਕਰੀਬ ਆਇਆ ਜੀ, ਤੇ ਤੁਸੀਂ ਆਪ ਹੀ ਆ ਦੇਖ ਰਹੇ ਜੀ ਵੀ ਆਹ 19 ਲੱਖ ਰੁਪਇਆ ਆਪਣੇ ਛੱਪੜ ਤੇ ਲੱਗ ਚੁੱਕਿਆ ਹੈ ਤੇ ਅਜੇ ਤੱਕ ਵਿਕਾਸ ਨਹੀਂ ਹੋ ਰਿਹਾ। ਜਿਹੜਾ ਵੀ ਮੇਨ ਗਲੀ ਹੈਗੀ ਹੈ, ਇਹਦੇ ਵਿੱਚ ਸੀਵਰੇਜ ਪਾਇਆ ਹੋਇਆ ਜੀ, ਜਿਹੜਾ ਕਾਗਜ਼ਾਂ ਦੇ ਵਿੱਚ ਜੀ, ਕਾਗਜ਼ਾਂ ਵਿੱਚ ਤਾਂ ਜੀ ਚੱਲ ਗਿਆ ਜੀ ਸੀਵਰੇਜ, ਪਰ ਇਹ ਉਂਝ ਨਹੀਂ ਚੱਲਿਆ ਜੀ। ਵੇਖ ਸਕਦੇ ਜੀ, ਖਾਲੀਆਂ ਵੀ ਨਹੀਂ ਸਾਡੀਆਂ ਤਾਂ ਚੱਲੀਆਂ, ਬਾਕੀ ਸੀਵਰੇਜ ਤਾਂ ਦੂਰ ਰਹਿ ਗਏ, ਜਿਹੜੀ ਖਾਲੀਆਂ ਪਹਿਲਾਂ ਨਹੀਂ ਸੀ ਉਹ ਬੰਦ ਹੋ ਗਈ।
ਪਿੰਡ 'ਚ
ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਹੋਇਆ ਜੀ। ਸਾਰਾ ਵੀ ਬੰਦੇ ਇੱਕ ਇੱਕ ਬੰਦੇ ਕੋਲ ਪੁੱਛ ਸਕਦੇ ਜੀ ਤੁਸੀਂ।
ਪਿੰਡ 'ਚ ਕਿਸੇ ਵੀ ਕੰਮ ਦਾ 1 ਰੁਪਈਏ ਦਾ ਵੀ ਕੋਈ ਵਿਕਾਸ ਨਹੀਂ ਹੋਇਆ। ਬਾਕੀ ਕਾਗਜ਼ਾਂ 'ਚ ਸਭ ਕੁਝ ਸਾਡੇ ਪਿੰਡ ਹੈ, ਬਹੁਤ ਵਧੀਆ ਵਿਕਾਸ ਹੋਇਆ ਹੈ। ਛੱਪੜ ਵੀ ਬਣਿਆ ਹੈ, ਕੰਧਾਂ ਵੀ ਪਈਆਂ, ਫਲਸ਼ਾਂ ਵੀ ਬਣੀਆਂ, ਕਮਰੇ ਵੀ ਪਏ ਨੇ, ਆਹ ਸੀਵਰੇਜ ਦੀ ਪਾਈਪਾਂ ਵੀ ਪਈਆਂ, ਪਰ 1 ਰੁਪਈਏ ਦਾ ਕੋਈ ਵਿਕਾਸ ਨਹੀਂ ਹੋਇਆ ਸਾਡੇ।
ਜੇ ਇੱਥੇ ਕੋਈ ਆਪਣੇ
ਇਹ ਕਾਗਜ਼ਾਂ 'ਚ ਸਭ ਕਾਗਜ਼ੀ ਕਾਰਵਾਈ ਬਿਲਕੁਲ ਸਹੀ ਹੈ, ਪਰ ਸਾਡੇ ਹੱਥ
ਹਾਂਜੀ, ਹਾਂਜੀ, ਅੱਗੇ ਆ ਜਾਓ, ਅੱਗੇ ਆ ਜਾਓ ਬਾਈ।
ਆਹ ਤੁਹਾਡੇ ਸਾਹਮਣੇ।
ਜੀ, ਜੀ, ਹਾਂਜੀ।
ਬ੍ਰਦਰ, ਚਲੋ ਬਾਕੀ ਦਾ ਵਿਕਾਸ ਦੀਆਂ ਗੱਲਾਂ ਵੱਖਰੀਆਂ ਨੇ, ਠੀਕ ਹੈ ਜੀ। ਇਹ ਨਹੀਂ ਕਹਿੰਦੇ ਵੀ ਚਲੋ ਇਹ ਬਣੇ ਨੇ ਸਰਪੰਚ ਜਾਂ ਕਿਵੇਂ, ਜਾਂ ਪਹਿਲਾਂ ਵੀ ਰਹੇ ਨੇ ਸਰਪੰਚ ਜਿਹੜੇ ਚਾਵਲਾ ਸਾਹਿਬ ਆਪਣੇ ਬੈਠੇ ਸੀ ਉੱਥੇ, ਉਹਨਾਂ ਦੇ ਟਾਈਮ ਦਾ ਛੱਪੜ ਵਲੀਂਦਾ ਵਲੀਂਦਾ ਵਲੀਂਦਾ, ਤੁਸੀਂ ਆ ਮਾੜੀ ਜੀ ਇੱਕ ਵਾਰੀ ਪਰੇ ਕੈਮਰਾ ਮਾਰੋ, ਆ ਛੱਪੜ ਰਹਿ ਹੀ ਇੰਨਾ ਕੁ ਗਿਆ ਜੀ। ਕਿੱਥੇ ਪਾਣੀ ਕੱਢੀਏ ਜੀ? ਸਾਡੇ ਜਾ ਕੇ ਵੇਖੋ ਕਮਰੇ ਬੁਰੇ ਹਾਲ ਹੋਏ ਪਏ ਨੇ।
ਜਗ੍ਹਾ ਕਿੰਨੀ ਹੈ ਛੱਪੜ ਦੀ?
ਛੱਪੜ ਦੀ ਤਕਰੀਬਨ ਤਕਰੀਬਨ 13.5, 3.75 14 ਕਿੱਲੇ ਜਗ੍ਹਾ ਹੈ ਮੰਡੀ ਵਿੱਚ, ਜਿਹਦੇ ਵਿੱਚੋਂ ਮੰਡੀ ਕੱਢੀ ਗਈ। ਤੇ ਬਾਕੀ ਤੁਸੀਂ ਆ ਵੇਖ ਲਓ,
6 ਕਿੱਲੇ ਮੰਡੀ ਦੀ, 8 ਕਿੱਲੇ ਤਾਂ ਵੀ ਛੱਪੜ ਹੈਗਾ।
ਬਾਕੀ ਆ ਵੇਖੋ, ਬਾਕੀ ਚਲੋ ਜਿਹੜੇ ਘਰ ਵਲੇ ਗਏ ਵਲੇ ਗਏ, ਬਾਕੀ ਆ ਵੇਖੋ ਆਪਦੀਆਂ ਆਪਦੀਆਂ ਪਰਾਈਆਂ ਪਾਉਂਦੇ ਨੇ, ਟਰਾਲੀ ਸੁੱਟਦੇ ਨੇ। ਚਲੋ ਜੀ, ਛੱਪੜ ਸਾਰਾ ਕਵਰ ਹੋ ਗਿਆ। ਆਹ ਛੱਪੜ ਇੱਥੇ ਪਾਣੀ ਕਿੰਨਾ ਕੁ ਚੱਲ ਲੂਗਾ ਪਿੰਡ ਦਾ?
ਬਹੁਤ ਮਾੜਾ ਹਾਲ ਹੈ ਜੀ, ਬਹੁਤ ਮਾੜਾ ਹਾਲ ਹੈ ਸਾਡੇ ਪਿੰਡ ਦਾ। ਪਿੰਡ ਦੇ ਵਿੱਚ
ਸਾਡੇ ਜਾ ਕੇ ਗਡਾਉਣ ਵੇਖ ਲਓ, ਸਾਰੇ ਤਰੇੜਾਂ ਪੈ ਕੇ ਟੁੱਟਣ ਵਾਲੇ।
ਜੇ ਕਿਸੇ ਨੂੰ ਕਹਿੰਦੇ
ਅਗਰ ਪਾਣੀ ਦਾ ਨਿਕਾਸ ਨਹੀਂ ਆ, ਵੇਖ ਲਓ ਇੱਥੇ ਜਾ ਕੇ ਮੌਕਾ ਵੇਖ ਲਓ, ਸਾਡੇ ਪਾਣੀ ਦਾ ਨਿਕਾਸ।
ਸਾਡਾ ਕਹਿੰਦੇ ਜਿੰਨਾ ਵਲਿਆ ਮੰਨ ਲਓ ਛੱਪੜ, ਉਹ ਅੱਗੋਂ ਗਲ ਪੈਣ ਨੂੰ ਆਂਦੇ ਨੇ।
ਹਾਂਜੀ।
ਠੀਕ ਹੈ ਜੀ।
ਵੇਖ ਹੀ ਲਿਆ ਪੱਤਰਕਾਰ ਸਾਹਿਬ, ਜੋ ਮੈਂ
ਬਈ ਅੱਗੋਂ ਗਲ ਪੈਂਦੇ ਨੇ। ਜੇ ਕਿਸੇ ਨੂੰ ਅਸੀਂ ਛੱਪੜ ਬਾਰੇ ਗੱਲ ਕਰਦੇ ਹਾਂ, ਜਦੋਂ ਜੀ ਮੁੱਦਾ ਉਠਾਇਆ ਹੈ, ਆਪਾਂ ਤੁਰ ਪਏ ਚਲੋ ਪਿੰਡ ਦਾ ਵਿਕਾਸ ਕਰਨ ਵਾਸਤੇ, ਪਿੰਡ ਦੇ ਵਿੱਚ ਇੱਕ ਛੱਪੜ ਵੀ ਆਉਂਦਾ ਹੈ। ਠੀਕ ਹੈ ਜੀ, ਜ਼ਰੂਰੀ ਨਹੀਂ ਹੈਗਾ ਜੀ ਅਸੀਂ ਪਾਸੇ ਗਲੀਆਂ ਨਾਲੀਆਂ ਵਿਖਾਤੀਆਂ ਨੇ, ਛੱਪੜ ਅਸੀਂ ਨਾ ਵਿਖਾਈਏ ਵੀ ਚਲੋ ਸਾਡੇ ਸੁਸਾਇਟੀ ਦੇ ਮੈਂਬਰ ਵੀ ਵਿੱਚ ਨੇ।
ਚੁੱਪ। ਚੁੱਪ।
ਚੁੱਪ ਕਰੋ ਯਾਰ।
ਠੀਕ ਹੈ ਜੀ।
ਹਾਂ।
ਅਸੀਂ ਇਹ ਨਾ ਵਿਖਾਈਏ। ਹੁਣ ਕਈ ਜਣੇ ਕਹਿੰਦੇ ਰਹਿਣ ਦਈਏ, ਆਪਾਂ ਉਧਰ ਵਿਖਾ ਦਈਏ। ਬਿਲਕੁਲ ਨਹੀਂ ਜੀ, ਆ ਵਿਖਾਵਾਂਗੇ। ਤੁਸੀਂ ਆ ਸਾਰਾ ਵੇਖੋ, ਪਰਾਈਆਂ ਪਾ ਪਾ ਕੇ ਛੱਪੜ ਵਲਿਆ ਗਿਆ ਸਾਰਾ। ਜਿਹੜਾ ਚਲੋ ਕਿਸੇ ਨੇ ਘਰ ਬੈਠਾ, ਚਲੋ ਗਰੀਬ ਬੈਠਾ, ਚਲੋ ਪੱਕੇ ਪਾ ਲੈ ਮਕਾਨ, ਚਲੋ ਠੀਕ ਹੈ। ਬਾਕੀ ਤਾਂ ਚਲੋ ਜਿਹੜਾ ਜੀ ਇਹ ਤਾਂ ਵਿੱਚ ਆਣਾ ਚਾਹੀਦਾ ਕਿ ਨਹੀਂ ਆਣਾ ਚਾਹੀਦਾ? ਇਹ ਅਸੀਂ ਦਰਖਾਸਤ ਕਰਦੇ ਹਾਂ ਵੀ ਚਲੋ ਵੀ ਇਹ ਸਾਰਾ ਵਾਹ ਕੇ ਚਲੋ ਛੱਪੜ ਬਣਿਆ ਜਾਵੇ, ਚਲੋ ਪਿੰਡ ਦਾ ਪਾਣੀ ਦਾ ਨਿਕਾਸ ਹੁੰਦਾ ਰਹੇ, ਚਲੋ ਜਿਹੜੇ ਮਕਾਨ ਬਚੇ ਰਹਿਣ। ਜਦੋਂ ਮੀਂਹ ਕਣੀ ਆਂਦਾ ਜਾਂ ਮੰਨ ਲਓ ਓਵਰਫਲੋ ਹੁੰਦਾ ਹੈ, ਤਾਂ ਦਾ ਸਾਰਾ ਬਚਿਆ ਰਵੇ।
ਸਰ, ਇੱਕ 23-24 ਕਿੱਲੇ ਸਾਡੀ ਪੰਚਾਇਤੀ ਪੈਲੀ ਹੈ ਜਿਹਦੇ ਵਿੱਚੋਂ ਵੀ 15 ਤੋਂ ਵੀ 16 ਲੱਖ ਰੁਪਇਆ ਵੀ ਸਾਲਾਨਾ ਦੀ ਆਮਦਨ ਹੈਗੀ ਜੀ ਸਾਲ।
ਜੀ। 15 ਲੱਖ ਰੁਪਏ?
ਹਾਂਜੀ, 15 ਲੱਖ ਰੁਪਇਆ ਜੀ।
ਸਾਲ ਦੀ?
ਹਾਂਜੀ, ਤਕਰੀਬਨ ਵੀ ਕਰੋੜ ਰੁਪਏ ਦੇ ਨੇੜੇ ਤੇੜੇ ਵੀ 5 ਸਾਲਾਂ ਦਾ ਤੇ ਵੀ ਬਣ ਚੁੱਕਿਆ ਵੀ 5-6 ਸਾਲਾਂ ਦੇ, 7 ਸਾਲਾਂ ਤੋਂ ਇਹ ਕਰ ਰਹੇ ਨੇ ਸਰਪੰਚੀ।
7 ਸਾਲ ਤੋਂ?
ਹਾਂਜੀ, ਕਿਉਂਕਿ 2 ਸਾਲ ਪਹਿਲਾਂ ਉਹਨੂੰ ਹਟਾ ਚੁੱਕਿਆ ਸੀ ਪੁਰਾਣੇ ਸਰਪੰਚ ਨੂੰ ਜੀ।
ਕਰੋੜ ਰੁਪਈਆ ਹੋ ਗਿਆ ਹੈ, ਬਾਕੀ ਸਾਡੇ ਪਿੰਡ ਦੇ
ਇਹ ਪੰਚਾਇਤੀ ਜ਼ਮੀਨ ਦੇ ਪੈਸੇ ਆਏ ਹੈ?
ਜ਼ਮੀਨ ਦਾ ਪੈਸਾ ਹੈ ਤੇ ਲੱਗਿਆ 1 ਰੁਪਈਆ ਵੀ।
ਅੱਛਾ।
ਨਾਲੋਂ ਜ਼ਿਆਦਾ ਪੰਚਾਇਤੀ ਜ਼ਮੀਨ ਹੈ ਵੀ ਸਰਪੰਚਾਂ ਮੈਂਬਰਾਂ ਕੋਲ ਹੀ ਹੈ।
ਆਪ ਵਾਂਹਦੇ ਨੇ?
ਆਪ ਬੋਲੀ 'ਚ ਸਾਡੇ ਵਰਗਾ ਬੰਦਾ ਬੋਲੀ ਨਹੀਂ ਜਾ ਕੇ ਕਰ ਸਕਦਾ।
ਕਿਸੇ ਗਰੀਬ ਇਹ ਜ਼ਮੀਨਾਂ ਕੋਈ ਲੈਂਦਾ ਹੋਵੇ।
ਸਾਡੇ ਵਰਗਾ ਬੰਦਾ ਜਾ ਕੇ ਬੋਲੀ 'ਚ ਕੋਈ ਨਹੀਂ ਸੁਣ ਸਕਦਾ ਵੀ ਅਸੀਂ ਬੋਲੀ ਅਸੀਂ ਲੈਣੀ ਹੈ ਪੰਚਾਇਤੀ ਜ਼ਮੀਨ, ਬੋਲੀ ਹੁੰਦੀ ਨਹੀਂ।
ਸਰ, ਪਹਿਲਾਂ ਵਾਲੇ ਜਿਹੜੇ ਸਰਪੰਚ ਹੈਗੇ ਸੀ, ਉਹਨਾਂ ਨੇ ਆਪਦੇ ਖਾਤੇ ਵਿੱਚ 18 ਲੱਖ ਰੁਪਏ ਛੱਡਿਆ ਸੀ।
ਤੇ ਉਹ ਵੀ ਵੇਖਿਆ ਜਾਵੇ ਵੀ ਉਹ ਪਿਛਲਾ ਵੀ 18 ਲੱਖ ਰੁਪਇਆ ਹੈ ਤੇ ਆ ਹੁਣ ਤਾਂ ਵੇਖ ਲਓ ਜੀ, ਜਿਹੜਾ ਇੰਨੇ 5-7 ਸਾਲਾਂ ਦੇ ਵਿੱਚ।
7 ਸਾਲਾਂ ਦੇ ਇਹ ਤੇ 18 ਲੱਖ ਰੁਪਏ ਉਹ ਛੱਡ ਕੇ ਗਏ ਨੇ। ਹਾਂ, ਕਿੱਧਰ ਗਏ?
ਇਲੈਕਸ਼ਨ ਹੋਏ ਸੀ, ਚੁਣਿਆ ਸੀ ਤੁਸੀਂ, ਆਪ ਚੁਣਿਆ ਸੀ ਸਰਪੰਚ?
ਆਪਣੀ ਮਰਜ਼ੀ ਨਾਲ ਬਣਿਆ ਨੇ।
ਨਹੀਂ, ਇਹ ਨਾ ਰਾਣਾ ਸੋਢੀ ਦੀ ਉਦੋਂ ਸਰਕਾਰ ਆਈ ਸੀ ਤੇ ਉਦੋਂ ਧੱਕੇ ਨਾਲ ਇਹਨਾਂ ਆਪਦੀ ਸਰਪੰਚੀ ਇਹਨਾਂ ਆਪ ਕੀਤੀ, ਕੋਈ ਇਹਨਾਂ ਚੋਣ ਨਹੀਂ ਹੋਣ ਦਿੱਤੀ, ਕੋਈ ਕੁਛ ਨਹੀਂ ਹੋਣ ਦਿੱਤਾ।
ਕੋਈ ਸਰਪੰਚੀ
ਕੋਈ ਵੋਟ ਨਹੀਂ ਪਾਈ, ਕੋਈ ਕੁਛ ਨਹੀਂ ਪਿਆ।
ਵੋਟਾਂ ਪਈਆਂ ਹੀ ਨਹੀਂ?
ਨਹੀਂ ਪਈਆਂ।
ਨਹੀਂ ਪਈਆਂ।
ਸਰਬਸੰਮਤੀ ਨਾਲ ਬਣਿਆ ਜੀ।
ਨਹੀਂ, ਸਰਬਸੰਮਤੀ ਨਾਲ ਨਹੀਂ ਜੀ, ਧੱਕੇ ਨਾਲ ਬਣਿਆ ਜੀ।
ਉਹਨਾਂ ਦੀ ਆਪਦੀ ਰਾਣੇ ਸੋਢੀ ਦੀ ਤੇ ਇਹਨਾਂ ਦੀ ਸਰਬਸੰਮਤੀ ਹੈਗੀ ਸੀ।
ਅੱਛਾ।
ਗੁਰੂ ਹਰਸਹਾਏ ਹਲਕੇ ਦੇ ਵਿੱਚ ਜਦੋਂ ਰਾਣਾ
ਛੱਪੜ ਦੇ ਪੈਸੇ ਆਏ ਨੇ।
ਅੱਛਾ।
ਕੰਮ ਕਰਨ ਵਾਸਤੇ ਇਹਦੀ ਚਾਰ ਦੀਵਾਰੀ ਪਾਉਣ ਵਾਸਤੇ ਗ੍ਰਾਂਟ ਆਈ ਹੈ ਤੇ ਲੱਗੀ ਨਹੀਂ।
ਕਿੰਨੀ ਗ੍ਰਾਂਟ ਆਈ, ਕੋਈ ਪਤਾ ਹੈ ਤੁਹਾਨੂੰ?
ਕਿੰਨਾ? 19 ਲੱਖ, 17 ਲੱਖ, 17 ਤੋਂ 19 ਲੱਖ ਰੁਪਈਆ ਹਾਂ, ਲੱਗਿਆ ਨਹੀਂ।
ਗ੍ਰਾਂਟ ਆਈ ਹੈ।
ਲੱਗਿਆ ਨਹੀਂ ਤੇ 1 ਰੁਪਈਆ ਵੀ ਨਹੀਂ ਲੱਗਿਆ ਸਾਡਾ। ਵਿਕਾਸ ਸਾਡੇ ਛੱਪੜ ਦਾ।
ਆ 2 ਘੰਟੇ ਮਸ਼ੀਨ ਚੱਲੀ ਹੈ ਜੇਸੀਬੀ, ਨਾਲ ਹੀ ਖੜੀ ਹੈ। ਇਹ ਤੇ ਕਹਿੰਦੇ ਪਾਈਪਾਂ ਪਾਵਾਂਗੇ।
ਪਾਈਪਾਂ ਪਾਵਾਂਗੇ।
ਪਾਈਪਾਂ ਆਈਆਂ ਹੀ ਨਹੀਂ ਤੇ ਪੈਣੀਆਂ ਕੀ ਜੀ? ਪਾਈਪਾਂ ਸਾਨੂੰ ਦਿਸੀਆਂ ਹੀ ਨਹੀਂ ਪਿੰਡ ਦੇ ਵਿੱਚ ਵੀ ਆਈਆਂ ਵੀ ਨੇ ਕਿ ਨਹੀਂ ਵੀ ਆਈਆਂ।
ਅੱਛਾ।
ਹਾਂ, ਕਹਿ ਦਿੱਤਾ ਗਿਆ ਖਾਲੀ ਖੱਟ ਕੇ ਪਾਣੀ ਬੰਦ ਕੀਤੀ ਰੱਖਿਆ। ਅਸੀਂ ਆਪ ਘਰ ਦਾ ਖੁਦ ਪਾਣੀ ਬੰਦ ਕਿ ਸਾਰੇ ਬੰਦਿਆਂ ਨੇ ਪਾਣੀ ਬੰਦ ਕੀਤੀ ਰੱਖਿਆ ਆਪਦੇ ਘਰ ਦਾ, ਬਾਲਟੀਆਂ ਨਾਲ ਚਲਾਉਂਦੇ, ਜਿਵੇਂ ਵੀ ਚਲਾਉਂਦੇ ਰਹੇ ਆਪਦਾ, ਠੀਕ ਹੈ। 3-4 ਦਿਨ ਚੱਲੀ ਏ ਜੇਸੀਬੀ, ਰੋਟੀ ਪਾਣੀ ਅਸੀਂ ਖਵਾਉਂਦੇ ਰਹੇ, ਚਾਹ ਪਾਣੀ ਅਸੀਂ ਜੇਸੀਬੀ ਵਾਲਿਆਂ ਨੂੰ, ਡਰਾਈਵਰਾਂ ਨੂੰ ਪਵਾਉਂਦੇ ਰਹੇ ਹਾਂ। ਉਹ ਸਾਡਾ ਹੱਕ ਸੀ ਕਿਉਂਕਿ ਸਾਡੇ ਪਿੰਡ ਦਾ ਵਿਕਾਸ ਹੁੰਦਾ ਰਿਹਾ। ਕਹਿ ਦਿੱਤਾ ਗਿਆ ਪਾਈਪਾਂ ਪਾਵਾਂਗੇ। ਆਹ ਪਾਈਪਾਂ ਪਾਈਆਂ ਵੀ ਆ ਤਾਂ ਦੱਸ ਦਿਓ, ਕੋਈ ਕਹਿ ਦੇਵੇ ਬੰਦਾ ਵੀ ਪਾਈਪ ਪਾਈ ਹੋਈ।
ਕਿੰਨਾ ਸਮਾਂ ਹੋ ਗਿਆ?
ਠੀਕ ਹੈ, ਇਹ 2.5-3 ਮਹੀਨਿਆਂ ਦੇ ਕਰੀਬ ਹੋ ਗਏ। ਨਹੀਂ, ਸਾਲ ਹੋ ਚੱਲਿਆ ਮੰਨ ਲਓ।
ਅੱਛਾ।
ਸਾਲ ਹੋ ਚੱਲਿਆ ਹੈ। ਸਾਲ ਪੂਰਾ ਰੌਲਾ ਪਾਉਂਦੇ ਰਹਿਣ, ਜਾਂਦੇ ਰਹੇ ਵੀ ਇਹ ਖੱਡਾ ਕਿਉਂ ਖੱਟਾ, ਕਿ ਸਾਨੂੰ ਪਤਾ ਤਾਂ ਲੱਗੇ ਪਿੰਡ ਦੇ ਮੈਂਬਰਾਂ ਨੂੰ, ਨੌਜਵਾਨ ਸਭਾ ਨੂੰ, ਬਈ ਪਾਈਪਾਂ ਪਾਵਾਂਗੇ। ਸਰਪੰਚ ਅਸੀਂ ਸੁਣ ਕੇ ਆਂਦੇ ਚੱਲ ਵਧੀਆ ਗੱਲ ਹੈ, ਪਾਈਪਾਂ ਪਾਵਣਗੀਆਂ, ਕਲੇਸ਼ ਖਤਮ ਹੋ ਜਾਏਗਾ, ਬਿਮਾਰੀ ਦਾ ਘਰ ਖਤਮ।
ਕਾਗਜ਼ਾਂ ਵਿੱਚ ਸੀਵਰੇਜ
ਛੱਪੜ ਖਾਲੀ ਹੋਇਆ ਹੈ, ਛੱਪੜ ਖਾਲੀ ਹੋਇਆ, ਕਾਗਜ਼ਾਂ ਸੀਵਰੇਜ ਪੈਣ ਗਿਆ ਹੈ। ਅਖੇ ਵਿੱਚ ਸਮਾਧ ਬਣਾਵਾਂਗੇ, ਪਾਰਕ ਲਾਵਾਂਗੇ। ਆਹ ਪਾਰਕ ਲੱਗੀ, ਕਲਾਲੀ ਉੱਗੀ ਵੀ ਪਾਰਕ ਕੀ ਉੱਗਣੀ, ਘਾਹ ਦਾ ਨਾਂ ਵੀ ਨਹੀਂ ਆਇਆ।
ਕਾਗਜ਼ਾਂ 'ਚ ਬਣ ਗਿਆ?
ਸਭ ਕੁਝ ਬਣਿਆ ਪਿਆ ਹੈ। ਕਾਗਜ਼ਾਂ 'ਚ ਬਣਿਆ ਹੋਇਆ। ਉਹ ਜਿੱਥੋਂ ਤੁਸੀਂ ਮੋੜ ਮੁੜੇ ਡਾਕਟਰ ਮੰਗਲ ਦੀ ਦੁਕਾਨ ਕੋਲੋਂ, ਤੁਹਾਨੂੰ ਇੱਕ ਮੁੰਡਾ ਲੈਣ ਗਏ ਹੋਣਗੇ, ਉਹ ਸਾਰੀ ਗਲੀ ਦਾ ਸੀਵਰੇਜ ਹੈ। ਕਾਗਜ਼ਾਂ ਦੇ ਵਿੱਚ ਪਟਾ ਸਕਦੇ ਨੇ ਜਦੋਂ ਮਰਜ਼ੀ ਪਟਾਵਣ, ਪਰ ਉਹਦੇ ਵਿੱਚ ਇੱਕ ਢੱਕਣ ਤੱਕ ਵੀ ਨਹੀਂ ਲਾਇਆ ਗਿਆ ਸੀਵਰੇਜ।
ਸਟੇਡੀਅਮ ਬਣਿਆ ਉਹਨਾਂ ਦੇ ਕਾਗਜ਼ਾਂ ਮੁਤਾਬਕ।
ਪਰਲੇ ਪਾਸੇ ਸਟੇਡੀਅਮ ਹੈਗਾ ਜੀ। ਉਹ ਸਟੇਡੀਅਮ ਹੈ ਜੀ।
ਸਟੇਡੀਅਮ ਕਿੱਥੇ?
ਉਹ ਪਰਲੀ ਸਾਈਡ ਸਟੇਡੀਅਮ।
ਇਹ ਕਾਲਾ ਆਇਆ, ਵੱਡਾ ਜ਼ਿਆਦਾ ਹੋ ਗਿਆ, ਕੱਟਿਆ ਨਹੀਂ। ਆਹ ਸਟੇਡੀਅਮ ਹੈ ਜੀ, ਆਹ ਜਿਹੜਾ ਅੱਗੇ ਦਰਵਾਜ਼ਾ ਖੋਲੋ ਪਹਿਲਾਂ ਜੀ ਸਟੇਡੀਅਮ ਦਾ ਜੀ।
ਆਹ ਗੇਟ ਹੈ?
ਹਾਂਜੀ, ਆਹ ਗੇਟ ਹੈ ਜੀ ਸਟੇਡੀਅਮ ਦਾ। ਆਹ ਜੀ ਸਟੇਡੀਅਮ ਦੇ ਦਰਵਾਜ਼ਾ ਖੋਲ ਲਓ ਜੀ।
ਆਹ ਸਟੇਡੀਅਮ।
ਇਹ ਸਟੇਡੀਅਮ ਹੈ ਜੀ?
ਹਾਂਜੀ, ਆਹ ਸਟੇਡੀਅਮ ਹੈ ਜੀ, ਕਿਉਂਕਿ ਬੰਦਿਆਂ ਨੂੰ ਬਾਂਦਰ ਬਣਾਇਆ ਜਾਣਾ ਵੀ ਕਿੱਕਰਾਂ ਤੇ ਚੜਾਇਆ ਜਾਣਾ ਹੈ ਜੀ ਉਹਨਾਂ ਨੂੰ।
ਅੱਛਾ, ਇਹ ਸਵਿਮਿੰਗ ਪੂਲ ਹੈ?
ਹਾਂਜੀ, ਸਵਿਮਿੰਗ ਪੂਲ।
ਇਹ ਸਟੇਡੀਅਮ ਜਿਹੜਾ ਉਹ ਕਹਿੰਦੇ ਸੀ ਬਣਾਇਆ ਸੀ।
ਸਟੇਡੀਅਮ ਹੀ ਬਣਾਇਆ।
ਆ ਮੈਂਬਰ ਸਾਹਿਬ ਕਹਿ ਰਹੇ ਸਟੇਡੀਅਮ ਬਣਾਇਆ।
ਇਹਦੇ ਵਿੱਚ ਸਾਰੇ ਏਡੇ ਏਡੇ ਸਫੈਦੇ ਹੁੰਦੇ ਸੀ ਤਕੜੇ।
ਸਫੈਦੇ ਬਹੁਤ ਜ਼ਿਆਦਾ, 50-60 ਸਫੈਦਾ ਸੀ ਜੋ ਪੱਟਿਆ ਗਿਆ ਜੀ।
ਸਰ ਜੀ,
ਸਭ
ਇਹ ਪਿੰਡ ਦੇ ਵਿੱਚ ਜੀ ਵੀ ਸਟੇਡੀਅਮ ਇਸ ਤਰ੍ਹਾਂ ਦਾ ਬਣਾਇਆ ਗਿਆ ਵੀ ਪਿੰਡ 'ਚ ਬੰਦੇ ਨਹੀਂ ਰਹਿੰਦੇ, ਬਾਂਦਰ ਰਹਿੰਦੇ ਨੇ, ਵੀ ਉਹਨਾਂ ਨੂੰ ਕਿੱਕਰਾਂ ਤੇ ਚੜਾ ਕੇ ਵੀ ਉਹਨਾਂ ਨੂੰ ਕਸਰਤ ਕਰਾਣੀ ਜੀ। ਇਸ ਤਰ੍ਹਾਂ ਦਾ ਸਟੇਡੀਅਮ ਹੈ, ਆਹ ਵਿਖਾ ਦਿਓ ਜੀ, ਆਹ ਕਿੱਕਰਾਂ ਕਿਸ ਤਰ੍ਹਾਂ ਜੀ।
ਆਹ ਵਿੱਚ ਸਵਿਮਿੰਗ ਪੂਲ ਹੈ?
ਹਾਂਜੀ, ਇਹ ਸਵਿਮਿੰਗ ਪੂਲ ਹੈ।
ਠੀਕ ਹੈ।
ਡੰਗਰ ਨਹਾਉਣ ਵਾਲੇ।
ਹਾਂਜੀ।
ਤੈਰਾਕੀ ਦੀ ਟ੍ਰੇਨਿੰਗ ਦਿੰਦੇ ਆ ਨਾਲ, ਤੈਰਾਕ, ਪਿੰਡ ਦੇ ਮੁੰਡੇ ਤੈਰਾਕ ਬਣਦੇ ਪਏ।
25 ਲੱਖ ਰੁਪਇਆ ਗ੍ਰਾਂਟ ਹੈਗੀ ਜੀ ਸਟੇਡੀਅਮ ਦੀ।
ਤੁਹਾਡਾ ਘਰ ਆਇਆ ਕੋਠਾ?
ਆਇਆ ਸੀ, 30,000 ਆਇਆ ਸੀ। ਇਹਨਾਂ ਉੱਥੇ ਬੈਂਕ ਚੋਂ ਹੀ ਮੇਰੇ ਕੋਲੋਂ ਲੈ ਲਿਆ।
ਕਿੰਨੇ?
ਤੇ ਉਹ ਸਰਪੰਚ ਨੇ।
ਅੱਛਾ।
ਤੇ ਬਾਕੀ ਥੋੜਾ ਜਿਹਾ 8,000 ਦਾ ਮੈਨੂੰ ਸਮਾਨ ਸੁੱਟ ਦਿੱਤਾ, ਬਾਕੀ ਮੁੜ ਕੇ ਕੁਛ ਨਹੀਂ।
ਕੀ ਨਾਂ ਹੈ ਸਰਪੰਚ ਦਾ?
ਸਰਪੰਚ ਦਾ
ਸਰਪੰਚ ਦਾ ਕੀ ਨਾਂ ਹੈ?
ਗੁਰਨਾਮ।
ਗੁਰਨਾਮ।
ਹਾਂ।
ਅੱਛਾ, ਉਹਨੇ ਤੁਹਾਡੇ 30,000 ਰੁਪਈਆ ਆਇਆ ਸੀ, ਤੁਹਾਡੇ ਤੋਂ ਲੈ ਲਿਆ?
ਲੈ ਲਿਆ।
ਅੱਛਾ।
ਤੇ ਬਾਕੀ 8,000 ਦਾ ਮੈਨੂੰ ਸਮਾਨ ਸੁੱਟਤਾ, ਖਿੰਗ ਰੇਤ ਤੇ ਥੋੜੀ ਜਿਹੀ ਰੇਤਾ ਤੇ ਦੋ ਚੁਗਾਠਾਂ, ਬਸ ਆਹ ਸੁੱਟ ਦਿੱਤਾ। ਮੁੜ ਕੇ ਮੈਨੂੰ ਆਂਹਦਾ ਸੀ, "ਚਾਚੀ ਤੂੰ ਆਪਦੇ ਕੋਲੋਂ ਪਾ।" ਮੈਂ ਕਿਹਾ ਮੇਰੇ ਕੋਲ ਪੈਸਾ ਹੀ ਨਹੀਂ ਤੇ ਮੈਂ ਕਾਹਦੇ ਨਾਲ ਪਾਵਾਂ?
ਦੂਜੀ ਕਿਸ਼ਤ ਨਹੀਂ ਆਈ ਫਿਰ?
ਨਾ, ਨਹੀਂ, ਨਹੀਂ, ਕੋਈ ਨਹੀਂ ਆਈ।
18,000 ਵੀ ਉਹਦੇ ਕੋਲੇ।
ਹਾਂ, ਬਾਕੀ ਉਹਨਾਂ ਕੋਲੇ ਹੀ।
ਤਿੰਨ ਕਿਸ਼ਤਾਂ ਉਹਨਾਂ ਕੋਲੇ।
ਠੀਕ।
ਇਹਨਾਂ ਦੇ ਘਰੋਂ ਨਹੀਂ ਹੈਗਾ ਕੋਈ ਵੀ, ਮੰਨ ਲਓ ਵੀ ਇਹ ਇਕੱਲੇ ਨੇ।
ਮੈਂ ਇਕੱਲੀ ਹਾਂ।
ਤੁਸੀਂ ਇਕੱਲੇ?
ਮੇਰਾ ਬੰਦਾ ਕੋਈ ਨਹੀਂ।
ਓਹੋ ਹੋ।
ਸਿਰ ਤੇ ਸਾਈਂ ਨਹੀਂ ਹੈਗੇ ਇਹਨਾਂ ਦੇ।
ਪਿਲਸਣ ਆਉਂਦੀ, ਮੈਂ ਉਹਦੇ ਤੇ ਗੁਜ਼ਾਰਾ ਕਰਦੀ।
ਕੀ ਨਾਂ ਹੈ ਤੁਹਾਡਾ?
ਮਨਜੀਤ ਕੌਰ।
ਸੁਮਿਤਰਾ।
ਕੀ ਮਸਲਾ ਹੈ?
ਮਸਲਾ ਸਾਨੂੰ ਕੋਠੇ ਕਾਠੇ ਆਏ ਸੀ, ਬਿਲਕੁਲ ਸਾਨੂੰ ਨਹੀਂ ਮਿਲੇ।
ਹਾਂ।
ਲੈਟਰੀਨ ਬਾਥਰੂਮ ਆਏ ਸੀ, ਨਹੀਂ ਮਿਲੇ। ਸਾਡਾ ਕੋਈ ਅਵੇਲ, ਸਾਡੇ ਕੋਠੇ ਪਾਟੇ ਖੜੇ, ਗਰੀਬ ਬੰਦੇ, ਸਾਨੂੰ ਕੋਈ ਵੀ ਸਹੂਲਤ ਨਹੀਂ ਮਿਲਦੀ ਕਿਤੇ।
ਉਹ ਸੁਰਜਨ ਸਿੰਘ ਦੇ ਨਾਂ ਤੇ ਆਏ ਸੀ ਵੀਰ।
ਹੂੰ।
ਤੇ ਮੁੜ ਕੇ ਉਹ ਸਰਪੰਚ ਨੇ ਫਿਰ ਉਹਨਾਂ ਦੀ ਡੈਥ ਹੋ ਗਈ ਤੇ ਉਹ ਆਈ ਸੈਕਟਰੀ ਕੁੜੀ ਨਾਲ, ਉਹਨਾਂ ਫਿਰ ਮੇਰੇ ਨਾਂ ਤੇ ਕਰ ਦਿੱਤਾ ਵੀ ਉਹਨਾਂ ਪੁੱਛਿਆ ਵੀ ਉਹ ਸੁਰਜਨ ਸਿੰਘ ਉਹਦੇ ਡੈਥ ਹੋ ਗਈ, ਮੈਂ ਵੀ ਆਖਿਆ ਡੈਥ ਹੋ ਗਈ। ਉਹਨਾਂ ਫਿਰ ਮੇਰੇ ਨਾਂ ਤੇ ਪਾਤਾ। ਫਿਰ ਉਹ ਸ਼ਹਿਰ ਲੈ ਜਾਂਦੇ ਰਹੇ ਆ ਤੇ ਉਹ ਦੋ ਕਿਸ਼ਤਾਂ ਉਹਨਾਂ ਕਢਾ ਲਈਆਂ, 30,000 ਪਹਿਲਾਂ ਕਢਾਇਆ ਤੇ 70,000 ਫੇਰ। ਤੇ ਪੁੱਤਰ ਆਹ ਕੁਛ ਆ ਬੱਲੀ ਵੇਖ ਲਓ ਭਾਵੇਂ।
ਤੁਹਾਨੂੰ ਕਿੰਨੇ ਦਿੱਤੇ?
ਸਰਪੰਚ ਸਾਰੇ
ਸਾਨੂੰ ਕੁਛ ਨਹੀਂ ਦਿੱਤਾ, ਬਸ ਆਹ ਇੱਟਾਂ ਹੀ ਦਿੱਤੀਆਂ।
ਉਹਨਾਂ ਮਾੜਾ ਮੋਟਾ ਆਪ ਹੀ ਕੰਮ ਕਰਵਾਤਾ ਹੈ।
ਇਹੋ ਇੱਟਾਂ ਹੀ ਦਿੱਤੀਆਂ ਜਿਹੜੀਆਂ।
ਜਵਾਬ ਦੇ
ਨਗਦ ਪੈਸਾ ਕੁਛ ਵੀ ਨਹੀਂ ਦਿੱਤਾ?
ਨਾ, ਨਾ, ਕੋਈ ਪੈਸਾ ਨਹੀਂ ਵੀਰ ਦਿੱਤਾ।
ਜਿਹੜੇ ਪੈਸੇ ਉਹਨਾਂ ਨੇ ਸਾਡੇ ਕੋਲ ਲੈ ਲਏ ਸੀਗੇ।
ਕਿਹਨਾਂ ਨੇ?
ਸਰਪੰਚ ਨੇ।
ਕਿੰਨੇ ਪੈਸੇ?
70,000 ਇੱਕ ਤੇ 30 ਇੱਕ। ਬਾਕੀ ਕਿਸ਼ਤਾਂ ਨਹੀਂ ਆਈਆਂ ਤੇ ਸਾਡਾ ਇੱਥੇ ਵਿੱਚੇ ਹੀ ਕੰਮ ਖਲੋ ਗਿਆ, ਨਾ ਕੋਈ ਬਣਾਇਆ ਨਾ ਕੋਈ।
ਇਹਨਾਂ ਦੇ ਘਰ ਤੇ।
ਅੱਛਾ, ਇਹ ਮਕਾਨ ਦੇ ਪੈਸੇ ਆਏ ਸੀ?
ਹਾਂਜੀ।
ਤੁਹਾਡੇ ਤੋਂ ਕਿਵੇਂ ਲੈ ਲਏ, ਆਏ ਤਾਂ ਤੁਹਾਡੇ ਖਾਤੇ 'ਚ?
ਸਾਡੇ ਖਾਤੇ 'ਚ ਸਾਨੂੰ ਉੱਥੇ ਲੈ ਗਏ ਸੀ, ਮੈਂ ਜ਼ਿੰਮੇਵਾਰੀ ਸਾਰਾ ਕੁਝ ਮੈਂ ਕਰੂੰਗਾ, ਕੁਝ ਨਹੀਂ ਬਣਾਇਆ ਉਹਨਾਂ ਨੇ।
ਜੀ ਚਾਵਲਾ ਸਾਹਿਬ, ਕੀ ਮਸਲਾ ਹੋਇਆ ਇੱਥੇ? ਤੁਸੀਂ ਅੱਜ ਇੱਥੇ ਪਹੁੰਚੇ ਹੋ, ਕਿਉਂ ਬੁਲਾਇਆ ਗਿਆ ਤੁਹਾਨੂੰ?
ਮੈਨੂੰ ਜੀ ਸਾਡੇ ਪਿੰਡ ਦੀ ਨੌਜਵਾਨ ਸਭਾ ਹੁਣ ਬਣੀ ਹੈ ਜਲਦੀ, ਮਹੀਨਾ ਕੁ ਹੋ ਗਿਆ।
ਇਹਨਾਂ ਨੇ ਪਿੰਡ ਦੇ ਸੁਧਾਰ ਵਾਸਤੇ, ਚਲੋ ਪਿਛਲੇ ਕੋਈ ਕੰਮਾਂ ਦਾ ਲਿਆ ਵੀ ਕੀ ਹੋਇਆ ਪਿੰਡ 'ਚ, ਕਿਉਂਕਿ 7-8 ਸਾਲ ਤੋਂ ਕੁਝ ਹੋ ਨਹੀਂ ਰਿਹਾ, ਕੋਈ ਡਿਵੈਲਪਮੈਂਟ ਪਿੰਡ ਦੀ ਨਹੀਂ ਹੋਈ। ਪੰਚਾਇਤ ਦੇ ਪੈਸੇ ਬੋਲੀ ਕਾਫੀ ਪੈਸੇ ਆਉਂਦੇ ਨੇ, 22 ਕਿੱਲੇ ਜ਼ਮੀਨ ਹੈ। ਤੇ ਇਹਨਾਂ ਮੈਨੂੰ ਸਵਾਲ ਕੀਤਾ ਵੀ ਅੰਕਲ ਜੀ, ਤੁਸੀਂ ਇੱਕ ਵਾਰੀ ਆਓ ਤੇ ਅਸੀਂ ਕੋਈ ਗੱਲ ਕਰਨੀ ਤੁਹਾਡੇ ਨਾਲ। ਮੈਂ ਕਿਹਾ ਆ ਜਾਨਾ ਜੀ। ਇਹਨਾਂ ਨੇ ਕਿਹਾ ਵੀ ਅਸੀਂ ਉਧਰ ਹਿਸਾਬ ਮੰਗਿਆ ਦੂਜੀ ਪਾਰਟੀ ਜੋ ਅੱਜ ਮੌਜੂਦਾ ਹੈ, ਤੇ ਉਹਨਾਂ ਨੇ ਕਿਹਾ ਵੀ ਪਹਿਲੇ ਉਹਨਾਂ ਕੋਲ ਹਿਸਾਬ ਲਓ, ਸਾਡਾ ਨਾ ਲਿਆ। ਤੇ ਮੈਂ ਕਿਹਾ ਜੀ ਮੇਰੇ ਕੋਲ ਹਿਸਾਬ ਲੈ ਲਓ ਜਿੰਨੇ ਚਿਰ ਦਾ ਲੈਣਾ ਹੈ। ਮੈਂ BDO ਦਫ਼ਤਰ ਤੁਹਾਡੇ ਨਾਲ ਜਾਨਾ, ਸੈਕਟਰੀ BDO ਨੂੰ ਐਪਲੀਕੇਸ਼ਨ ਦੇਣਾ। ਜਿਹੜਾ ਮਨਜੀਤ ਸਰਪੰਚ ਬਣਾਇਆ ਸੀ ਰਿਜ਼ਰਵ ਸੀਟ 'ਚ, ਉਹਨੇ 3 ਸਾਲ ਕੰਮ ਉਹਨੇ ਕੀਤਾ ਹੈ। ਉਸ ਤੋਂ ਪਿਛਲੇ 10 ਸਾਲ, 12 ਸਾਲ, 18 ਸਾਲ ਜਿੰਨਾ ਵੀ ਇਹਨਾਂ ਹਿਸਾਬ ਲੈਣਾ ਹੈ, ਉਹ ਮੈਂ ਕਢਾ ਕੇ ਦੇਣਾ। ਅਗਰ ਮੇਰੇ ਵੱਲੇ ਪੈਸੇ ਨਿਕਲਣਗੇ, ਮੈਂ ਕੋਈ ਕਾਰਵਾਈ ਤੇ ਗਲਤ ਚੀਜ਼ ਪਾਈ ਹੈ, ਕੰਮ ਨਹੀਂ ਕੀਤਾ, ਉਹ ਸਮੇਤ ਵਿਆਜ ਪੈਸੇ ਮੈਂ ਪਿੰਡ ਤੇ ਦੁਬਾਰਾ ਲਾਵਾਂਗਾ, ਜੇ ਮੇਰੀ ਕੋਈ ਚੀਜ਼ ਲੱਭਣ ਤਾਂ।
ਜੀ।
ਹਾਂਜੀ।
ਹਾਲਾਤ ਮੌਜੂਦਾ ਹੁਣ ਅਸੀਂ ਦੇਖ ਕੇ ਆਏ ਆ, ਪਿਛਲੇ ਕੋਈ 5-7 ਸਾਲਾਂ 'ਚ ਕੋਈ ਵਿਕਾਸ ਹੋਇਆ ਪਿੰਡ 'ਚ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਹੋਇਆ। ਸਰਪੰਚੀ ਵੀ ਧੱਕੇ ਨਾਲ, ਚਲੋ ਸਰਕਾਰਾਂ ਦੇ ਜ਼ੋਰ ਤੇ ਲੈ ਲਈ।
ਇਲੈਕਸ਼ਨ ਹੋਈ ਸੀ?
ਨਾ ਨਾ, ਇਲੈਕਸ਼ਨ ਕੀ, ਉੱਥੇ ਬੰਦਾ ਵੜਨ ਨਹੀਂ ਦਿੱਤਾ ਗੁਰੂ ਸਾਹਿਬ।
ਅੱਛਾ, ਇਲੈਕਸ਼ਨ ਨਹੀਂ ਹੋਈ ਸੀ?
ਨਾ ਨਾ ਨਾ।
ਅੱਛਾ, ਸਿੱਧਾ ਹੀ ਨੋਮੀਨੇਟ ਕਰਤਾ।
ਸਿੱਧਾ ਸੋਢੀ ਸਾਹਿਬ ਦੇ ਹੁਕਮ ਨਾਲ ਜੋ ਕੁਝ ਹੋਇਆ ਹੋਇਆ।
ਓਕੇ।
ਹਾਂਜੀ।
ਤੇ ਹੁਣ ਦੇ ਹਾਲਾਤ ਤਾਂ ਬੜੇ ਤਰਸਯੋਗ ਹੋ ਗਏ ਪਿੰਡ ਦੇ।
ਇਹ ਭਾਜੀ 8 ਸਾਲ ਆਪਾਂ ਆਪਦੇ ਘਰ ਦਾ ਚੁੱਲ੍ਹਾ ਨਾ ਬਣਾਈਏ ਤੇ ਘਰ ਮਾੜਾ ਲੱਗਣ ਲੱਗ ਜਾਂਦਾ, ਤੇ ਪਿੰਡ ਬੜਾ ਵੱਡਾ ਤੇ ਪੈਸੇ ਵੀ ਹੈਗੇ ਨੇ ਪਿੰਡ ਕੋਲ, 20 ਲੱਖ ਰੁਪਏ ਸਾਲ ਦਾ ਹੈਗਾ।
ਜ਼ਮੀਨ ਕਿੰਨੀ ਹੈ ਜੀ?
22 ਕਿੱਲੇ।
ਪੰਚਾਇਤੀ?
90,000 ਨੂੰ ਚੜ੍ਹੀ ਐ ਇਸ ਵਾਰੀ।
90,000?
80 ਤੋਂ 90,000 ਰੁਪਏ।
ਕਿੱਲਾ?
ਹਾਂਜੀ। ਤੇ ਪਿਛਲੇ 5 ਸਾਲ ਚੜ੍ਹਦੀ ਰਹੀ 35 ਤੋਂ 40,000।
ਅੱਛਾ ਜੀ।
ਘਰੇ ਬਹਿ ਕੇ ਬੋਲੀ ਹੁੰਦੀ ਸੀ।
ਤੇ ਕੌਣ ਲੋਕ ਲੈਂਦੇ ਆ ਬੋਲੀ ਤੇ?
ਹੁਣ ਆਮ ਲੋਕਾਂ ਨੇ ਲਈ 2 ਸਾਲਾਂ ਤੋਂ।
ਆਮ ਲੋਕ?
ਪਿਛਲੇ 5 ਸਾਲਾਂ ਚ ਆਪਦੇ ਪਰਿਵਾਰ ਦੇ ਜੀਆਂ ਨੇ ਲਈ ਹੈ ਜੀ, ਉਹਨਾਂ ਦੇ ਜਿਹੜੇ ਸਰਪੰਚ ਨੇ ਮੌਜੂਦਾ, ਉਹਨਾਂ ਹੀ ਲਈ ਹੈ, ਕਿਸੇ ਆਮ ਬੰਦੇ ਨੂੰ ਉਹਨਾਂ ਜ਼ਮੀਨ ਨਹੀਂ ਲੈਣ ਦਿੱਤੀ।
ਠੀਕ। ਤੁਸੀਂ ਆਪਦੀ ਟਰਮ ਦੇ ਵਿੱਚ ਜੋ ਕੰਮ ਕੀਤੇ ਆ, ਤੁਸੀਂ ਉਹਨਾਂ ਦਾ ਹਿਸਾਬ ਕਿਤਾਬ ਦੇਣ ਲਈ ਇਹਨਾਂ
ਮੈਂ ਤਿਆਰ ਹਾਂ, ਮੇਰੇ ਕੋਲ ਜਿੰਨੇ ਚਿਰ ਦਾ ਮਰਜ਼ੀ ਲੈਣ, ਜੇ ਮੇਰੇ ਕੋਲ ਕੋਈ ਸਾਬਤ ਹੋ ਜਾਏਗਾ ਪੈਸਾ ਵੀ ਆ ਮੈਂ ਕਾਰਵਾਈ 'ਚ ਲਿਖਿਆ ਤੇ ਕੀਤਾ ਨਹੀਂ, ਅੱਜ ਵੀ ਓਨੇ ਸਾਲਾਂ ਦੀ ਵਿਆਜ ਸਮੇਤ ਪੈਸੇ ਦਿਆਂਗਾ।
ਠੀਕ ਹੈ।
ਹਾਂਜੀ।
ਮੌਜੂਦਾ ਸਰਪੰਚ ਸਾਹਿਬ ਕਿੱਥੇ ਨੇ? ਤੁਸੀਂ ਉਹਨਾਂ ਨੂੰ ਨਹੀਂ ਬੁਲਾਇਆ ਵੀ ਆਓ ਇੱਥੇ ਗੱਲ ਕਰੀਏ?
3 ਦਿਨ ਹੋ ਗਏ ਉਹਨਾਂ ਦੇ ਮਗਰ ਫੋਨ ਲਾਉਂਦੇ ਨੂੰ, ਕਦੇ ਤਾਂ ਕਹਿੰਦਾ ਵੀ 8 ਵਜੇ ਤੜਕੇ ਮੈਨੂੰ ਫੋਨ ਕਰਿਆ ਜੇ, ਮੈਂ ਦੱਸ ਦਿਆਂਗਾ ਵੀ ਆਣਾ ਹੈ ਕਿ ਨਹੀਂ ਆਣਾ।
ਹਾਂ।
ਇੱਕ ਵਾਰੀ ਪ੍ਰਧਾਨ ਸਾਡੇ ਨਾਲ ਗੱਲ ਹੋਈ ਏ, ਸਾਰਿਆਂ ਨੇ ਪੰਚਾਇਤ ਖੜ੍ਹ ਕੇ ਫੋਨ ਲਾਇਆ ਉਹਨੂੰ, ਉਹ ਕਹਿੰਦਾ ਵੀ ਮੇਰੇ ਫਾਰਮ ਵਿੱਚ ਆ ਜਾਓ। ਅਸੀਂ ਉਹਨੂੰ ਕਿਹਾ ਵੀ ਅਸੀਂ ਵੀਰੇ ਸਾਰੀ ਕਮੇਟੀ ਕਹਿੰਦੀ ਨੌਜਵਾਨ 45 ਮੈਂਬਰ ਸਾਡੇ ਹੈਗੇ ਨੇ, 50। ਅਸੀਂ ਕਿਹਾ ਵੀ ਅਸੀਂ ਕਿਸੇ ਦੇ ਘਰੇ ਨਹੀਂ ਜਾਣਾ। ਪੰਚਾਇਤ ਜੁੜਦੀ ਹੈ ਪੰਚਾਇਤ ਘਰ ਦੇ ਵਿੱਚ, ਸਰਪੰਚ ਹੁੰਦਾ ਹੈ, ਇਲੈਕਸ਼ਨ ਹੁੰਦਾ ਹੈ ਸਰਕਾਰੀ ਜਗ੍ਹਾ ਦੇ ਵਿੱਚ। ਕਿਸੇ ਦੇ ਘਰੇ ਇਲੈਕਸ਼ਨ ਨਹੀਂ ਹੁੰਦਾ ਜਾਂ ਪੰਚਾਇਤ ਨਹੀਂ ਜੁੜਦੀ। ਠੀਕ ਹੈ ਜੀ।
ਨਹੀਂ ਪਹੁੰਚਿਆ। ਅਸੀਂ 3 ਦਿਨ ਹੋ ਗਏ ਨੂੰ ਫੋਨ ਕਰਦੇ ਨੂੰ, ਉਹਨੇ ਪਿਓ ਦੇ ਪੁੱਤ ਨੇ ਸਾਨੂੰ ਜਵਾਬ ਨਹੀਂ।
ਹਾਂਜੀ, ਇੱਥੇ ਮੰਗਾਇਆ ਸੀ ਤੇ ਨਹੀਂ ਆਇਆ ਜੀ, ਤੇ ਫਿਰ ਸਾਨੂੰ ਕਾਰਵਾਈ ਪਾਣੀ ਪਈ ਜੀ। ਅਸੀਂ
ਤੁਹਾਨੂੰ
ਹੁਣ ਤੁਸੀਂ ਮੰਗ ਕੀ ਕਰਦੇ ਹੋ, ਜਿਹੜੇ ਹਾਲਾਤ ਤੁਹਾਡੇ ਪਿੰਡ ਦੇ ਹੋਏ ਪਏ ਐ?
ਸਾਡਾ ਇਹ ਮੰਗ ਹੈ ਵੀ ਪੰਚਾਇਤੀ ਜੋ ਪੈਸਾ ਪਿਆ ਹੈ
ਉਹ ਸਾਡੇ ਪਿੰਡ ਤੇ ਲਾਇਆ ਜਾਵੇ, ਉਹ ਸਾਡੇ ਪਿੰਡ
ਜਿਹੜਾ ਇਹ ਹੈਗਾ, ਜਿਹੜਾ ਖਾਧਾ ਗਿਆ ਨਹੀਂ ਪੈਸਾ ਜੀ ਪੰਚਾਇਤ ਉਹਦਾ ਇੱਕ ਇੱਕ ਰੁਪਈਏ ਦਾ ਪੈਸੇ ਦਾ ਹਿਸਾਬ ਲਿਆ ਜਾਵੇ।
ਲਾਇਆ ਗਿਆ ਹੈ, ਸਾਨੂੰ ਇੱਕ ਇੱਕ
ਤੇ ਉਹ ਤਾਂ ਵੀਡੀਓ ਦਫ਼ਤਰ ਤੋਂ ਲੈ ਲਓ ਤੁਸੀਂ।
ਸਰ, ਉੱਥੇ ਜਾਈ ਤੇ ਸੁਣਵਾਈ
ਗੱਲ ਨਹੀਂ
ਸੁਣਵਾਈ ਨਹੀਂ ਹੁੰਦੀ ਜੀ।
ਆਰਟੀਆਈ ਪਾਈ ਜੇ?
ਹਾਂਜੀ।
ਆ ਬੈਠੇ ਜੀ।
ਫੇਰ?
ਇਹਨਾਂ ਦੋ ਘਰਾਂ ਨੇ ਪਾਈ ਹੈ।
ਜਸਵੰਤ ਹੋ ਖੜਾ।
ਹਾਂਜੀ ਹਾਂਜੀ।
ਅਸੀਂ ਆਰਟੀਆਈ ਪਾਈਆਂ ਨੇ ਪਹਿਲਾਂ, ਮੈਂ ਤਾਂ 2-3 ਸਾਲ ਤੋਂ 21 ਤੋਂ ਲੈ ਕੇ ਕੋਸ਼ਿਸ਼ ਕਰ ਰਿਹਾ, ਕੋਈ ਸੁਣਵਾਈ ਨਹੀਂ ਹੋਈ।
ਆਰਟੀਆਈ ਦਾ ਜਵਾਬ ਨਹੀਂ ਮਿਲਿਆ?
ਇਹ ਚਾਚਾ ਸਾਡਾ 3 ਸਾਲ ਤੋਂ ਲੱਗਿਆ।
ਕੀ ਕਹਿੰਦੇ ਆ?
ਬਸ ਐਵੇਂ ਤਰੀਕ ਪਾ ਦਿੰਦੇ 3 ਕੁ ਮਹੀਨਿਆਂ ਦੀ, 20 ਕੁ ਦਿਨਾਂ ਦੀ, 25 ਦਿਨਾਂ, ਫਿਰ ਬੁਲਾ ਕੇ ਉਹੀ ਕਹਾਣੀ ਆ, ਅਗਲੀ ਤਰੀਕ ਆਇਆ ਜੀ, ਕਰ ਲੈਂਦੇ ਹਾਂ, ਕਰ ਲੈਂਦੇ ਹਾਂ, ਅਫਸਰ ਨਹੀਂ ਹੈਗਾ, ਛੁੱਟੀ।
ਤੇ ਕਿਹੜੇ ਦਫ਼ਤਰ ਆਰਟੀਆਈ ਦਿੱਤੀ ਸੀ?
ਆਰਟੀਆਈ ਪਹਿਲਾਂ ਅਸੀਂ ਉੱਥੇ ਬੀਡੀਪੀ ਦਿੱਤੀ ਹੈ ਜੀ।
ਜਲਾਲਾਬਾਦ?
ਹਾਂਜੀ, ਨਹੀਂ ਨਹੀਂ, ਗੁਰੂ ਸਾਹਿਬ।
ਗੁਰੂ ਸਾਹਿਬ।
ਫਿਰ ਫਿਰੋਜ਼ਪੁਰ ਹੀ ਦਿੱਤੀ ਹੈ।
ਅੱਛਾ।
ਡੀਡੀਪੀਓ ਤੇ, ਤੇ ਬਾਕੀ ਲੈਟਰਾਂ ਵੀ ਪਾਈਆਂ ਨੇ।
ਐਮਐਲਏ ਕੌਣ ਹੈ ਤੁਹਾਨੂੰ ਇੱਥੇ ਲੱਗਦਾ?
ਸਿੰਘ ਸਰਾਰੀ ਜੀ।
ਅੱਛਾ, ਫੌਜਾ ਸਿੰਘ ਹੈ।
ਹਾਂਜੀ, ਉਹਨਾਂ ਕੋਲ ਹੀ ਪਹੁੰਚ ਕੀਤੀ ਹੈ ਇੱਕ ਦੋ ਵਾਰ।
ਕੀ ਕਹਿੰਦੇ?
ਉਹਨਾਂ ਵੀ ਕਿਹਾ ਵੀ ਕੋਈ ਗੱਲ ਨਹੀਂ, ਤੁਹਾਨੂੰ ਡੀਡੀਪੀ ਕੋਲ ਜਾਓ, ਮਾਰਕ ਕਰਤੀ ਐਪਲੀਕੇਸ਼ਨ, ਉਹ ਵੀ ਦੱਬ ਲਈ ਗਈ।
ਹੂੰ।
ਬਾਕੀ ਤੁਹਾਡੇ ਸਾਹਮਣੇ ਜਿੰਨਾ ਕੰਮ ਹੋ ਚੁੱਕਿਆ ਪਿੰਡ ਦਾ ਜੀ।
ਠੀਕ ਹੈ ਜੀ। ਭਾਜੀ, ਕੀ ਨਾਂ ਹੈ ਤੁਹਾਡਾ? ਕੀ ਅਹੁਦਾ ਤੁਹਾਡੇ ਕੋਲ? ਮੈਂਬਰ ਹੋ। ਸੁਖਚੈਨ ਜੀ, ਅੱਜ ਤੁਹਾਡੇ ਪਿੰਡ ਦੀ ਨੌਜਵਾਨ ਸਭਾ ਨੇ ਬੁਲਾਇਆ ਸੀਗਾ ਮੀਡੀਆ ਨੂੰ ਔਰ ਅਸੀਂ ਸਾਰਾ ਪਿੰਡ ਜਾ ਕੇ ਦੇਖ ਕੇ ਆਏ ਹਾਂ ਹਾਲਾਤ ਕੀ ਹੈਗੇ। ਪਹਿਲਾਂ ਤਾਂ ਕੀ ਦੱਸਣਾ ਚਾਹੋਗੇ ਹਾਲਾਤਾਂ ਨੂੰ ਲੈ ਕੇ, ਪਿੰਡ ਦੇ ਵਿਕਾਸ ਨੂੰ ਲੈ ਕੇ?
ਵਿਕਾਸ ਨੂੰ ਲੈ ਕੇ ਜਿੰਨਾ ਕੁ ਜਿਹੜੇ ਹਿਸਾਬ ਨਾਲ ਹੈਗਾ ਤੁਸੀਂ ਦੇਖਿਆ, ਆਪਾਂ ਕੁਝ ਨਹੀਂ ਕਹਿ ਸਕਦੇ।
ਨਹੀਂ, ਪਿਛਲੇ 5-7 ਸਾਲਾਂ 'ਚ ਵਿਕਾਸ ਹੋਇਆ?
ਯਾਰ, ਆਪਾਂ ਜਿੰਨਾ ਕੁ ਆਪਣੇ ਅੰਡਰ ਸੀਗਾ, ਜਾਂ ਤੁਹਾਨੂੰ ਪਤਾ ਹੀ ਮੈਂਬਰਾਂ ਦੇ ਵੱਸ ਕੀ ਹੁੰਦਾ, ਜਾਂ ਮੈਂਬਰਾਂ ਕੋਲ ਗ੍ਰਾਂਟ ਆਉਂਦੀ ਜਾਂ ਕੋਈ ਮੈਂਬਰਾਂ ਕੋਲ ਪੈਸਾ ਆਉਂਦਾ।
ਨਹੀਂ ਨਹੀਂ, ਤੁਹਾਡੇ ਤੇ ਐਲੀਗੇਸ਼ਨ ਨਹੀਂ ਹੈਗੀ।
ਨਹੀਂ, ਵੈਸੇ
ਤੁਹਾਡੇ ਤੋਂ ਪੁੱਛ ਰਹੇ ਹਾਂ ਵੀ ਪਿੰਡ 'ਚ ਪਿਛਲੇ 7 ਸਾਲਾਂ 'ਚ ਕੀ ਕੰਮ ਹੋਏ?
7 ਸਾਲਾਂ ਦੇ, ਅਸੀਂ ਤਾਂ 5 ਸਾਲ ਤੋਂ ਜਾਣਦੇ, ਸਾਨੂੰ 7 ਸਾਲ ਦਾ।
5 ਸਾਲਾਂ 'ਚ ਕੀ ਹੋਇਆ?
5 ਸਾਲਾਂ 'ਚ ਜਿੰਨਾ ਸਾਡੇ ਕੋਲ ਆਇਆ, ਅਸੀਂ ਜਿੰਨਾ ਖਿੱਚਾ ਖਿਚਾਈ ਕਰੀ, ਕੋਈ ਸਾਡੇ ਕੋਲ ਪੈਸੇ ਸੀਗੇ, ਅਸੀਂ ਇੱਕ ਉਹ ਪਿੱਛੇ ਗਰਾਊਂਡ ਬਣਵਾਇਆ, ਗਰਾਊਂਡ ਦੇ ਦੋ ਮਕਾਨ ਬਣਵਾਏ, ਠੀਕ ਆ। ਉਸ ਤੋਂ ਬਾਅਦ ਕੋਈ ਮਾੜਾ ਮੋਟਾ ਜੇ ਕੋਈ ਖਾਲੀ ਖੁਲੀ ਬਣੀ ਆ ਜਾਂ ਇੱਕ ਫਿਰਨੀ ਰਹਿੰਦੀ ਸੀ ਪਰੇ ਬਣਨ ਵਾਲੀ, ਉਹ ਬਣੀ, ਇੱਕ ਸ਼ਮਸ਼ਾਨ ਘਰ।
ਫਿਰਨੀ ਤਾਂ ਕਹਿੰਦੇ ਸਰਪੰਚ ਸਾਹਿਬ ਦੇ ਘਰ ਨੂੰ ਜਾਂਦੀ, ਉਹੀ ਬਣੀ ਹੈ।
ਹਾਂਜੀ, ਉਹ ਉੱਧਰ ਵੀ ਬਣੀ ਹੈ।
ਉਹ ਉਧਰ ਉਹਨਾਂ ਦੀ ਬਣੀ ਹੈ।
ਹਾਂਜੀ, ਉਹਨਾਂ ਨੇ ਆਪਦੀ
ਗਲੀਆਂ ਨਾਲੀਆਂ ਤਾਂ ਕਹਿੰਦੇ ਬਣੀਆਂ ਹੀ ਨਹੀਂ।
ਵੀ ਖਾਲੀ ਮੇਰੇ ਬੂਹੇ ਅੱਗੇ ਜਿੰਨੀ ਗੇਟ ਲੱਗਣੇ, ਮੈਂ ਜਿੰਨੀ ਰਿਕੁਐਸਟ ਕਰੀ ਸੀ ਆਪਣੇ ਹੀਰਾ ਸਾਹਿਬ ਨੂੰ ਜਦੋਂ ਮੈਂਬਰ ਬਣਨ ਲੱਗਿਆ, ਉਹਨੇ ਕੁ ਆਪਾਂ ਜਿੰਨਾ ਕੁ ਆਪਾਂ ਨੂੰ ਸੀਗਾ ਆਪਾਂ ਨੂੰ ਥੋੜਾ ਬਹੁਤਾ ਹੋਇਆ ਵੀ ਇਹ ਪੂਰਾ ਨਹੀਂ।
ਤੁਹਾਡਾ ਵਿਕਾਸ ਹੋਇਆ ਯਾਨੀ ਕਿ? ਤੁਸੀਂ ਆਪਦੀ ਗਲੀ ਦਾ ਕਰਾ ਲਿਆ?
ਨਾ, ਗਲੀ ਦਾ ਨਹੀਂ ਹੋਇਆ ਜੀ, ਖਾਲੀ ਇੱਟਾਂ ਲਵਾਈਆਂ ਸੜਕ ਤੇ।
ਉਹੀ ਚਲੋ ਤੁਹਾਡਾ ਹੀ ਹੋ ਗਿਆ ਨਾ ਜੀ।
ਜਿੰਨੀ ਕੁ ਲੱਗੀ ਆਪਣੇ ਕੋਲੋਂ, ਜਿੰਨੀ ਕੁ ਆਪਣੀ ਪਾਵਰ ਚੱਲੀ, ਆਪਾਂ ਉਨੀ ਕੁ ਚਲਾਈ।
ਅੱਛਾ, ਪਿੰਡ ਦੀ ਜ਼ਮੀਨ ਕਿੰਨੀ?
ਜ਼ਮੀਨ ਹੈਗੀ ਵੀ 21 ਕਿੱਲੇ।
ਠੇਕਾ ਕਿੰਨਾ ਆਉਂਦਾ?
ਠੇਕਾ ਤਾਂ ਵੇਖੋ ਜੀ, ਜੇ ਮੰਨ ਲਓ ਅੱਜ ਦੇਖੀਏ ਤਾਂ ਹੈਗਾ 10-15 ਲੱਖ ਦੇ ਹਿਸਾਬ ਨਾਲ, 15 ਲੱਖ, ਕਰੀਬ 16 ਲੱਖ।
ਅੱਛਾ, ਤੇ ਉਹ ਪੈਸੇ ਕਿੱਥੇ ਜਾਂਦੇ ਨੇ? ਕਿਉਂਕਿ ਪਿੰਡ ਦੇ ਵਿਕਾਸ ਤੇ ਤਾਂ ਲੱਗੇ ਹੀ ਨਹੀਂ।
ਪਿੰਡ ਦੇ ਵਿਕਾਸ ਤਾਂ ਵੀਰ ਜੀ ਹੁਣ ਮੈਂ ਤੁਹਾਨੂੰ ਕੁਝ ਨਹੀਂ ਕਹਿ ਸਕਦਾ, ਠੀਕ ਆ, ਇਹ ਤਾਂ ਜਾਂ ਸਰਪੰਚ ਸਾਹਿਬ ਤੋਂ ਪਤਾ ਹੋਏਗਾ।
ਨਹੀਂ, ਤੁਸੀਂ ਨੰਬਰਦਾਰ ਹੋ, ਸੌਰੀ, ਮੈਂਬਰ ਹੋ ਤੁਸੀਂ। ਤੁਸੀਂ ਐਜ਼ ਏ ਮੈਂਬਰ ਕਦੇ ਸਰਪੰਚ ਸਾਹਿਬ ਨੂੰ ਕਿਹਾ ਵੀ ਯਾਰ ਪਿੰਡ ਤੇ ਵੀ ਕੋਈ ਲਾ ਦਈਏ ਆਪਾਂ, ਠੇਕਾ ਆ ਰਿਹਾ, ਪੈਸੇ ਆ ਰਹੇ?
ਜੇ ਵੀਰੇ ਕਿਹਾ ਤਾਂ ਜਿੰਨਾ ਕੁ ਮੈਂ ਕਿਹਾ, ਜ਼ੋਰ ਲਾਇਆ ਹੈ, ਜਿੰਨਾ ਕੁ ਕੀਤਾ ਗਿਆ ਕਰਵਾਇਆ ਹੈ। ਮੰਨ ਲਓ ਇੱਕ ਬੰਦਾ, ਜਦੋਂ ਕੋਈ ਬੰਦਾ ਵੀ ਹੈ ਨਾ, ਇਕੱਲੇ ਬੰਦਾ ਕੁਝ ਨਹੀਂ ਕਰ ਸਕਦਾ, ਸਹਿਯੋਗ ਤਾਂ ਦੇਣਾ ਹੀ ਪੈਂਦਾ। ਹੁਣ ਦੇਖੋ ਜੀ, ਕਈ ਖਾਲੀਆਂ ਇਹੋ ਜਿਹੀਆਂ ਨੇ ਤੇ ਘਰ ਬਣ ਗਏ ਨੇ, ਖਾਲੀ ਵਿੱਚ ਬੰਦਾ ਨਹੀਂ ਵੜ ਸਕਦਾ, ਖਾਲੀ ਸਾਫ਼ ਹੁੰਦੀ ਨਿਰਾ। ਆਪਾਂ ਪੰਚਾਇਤਾਂ ਨੂੰ ਦੋਸ਼ ਨਾ ਦਈਏ, ਕੁਛ ਅਸੀਂ ਆਪਣੇ ਆਪ ਤੇ ਵੀ ਲਈਏ। ਜੇ ਮੰਨ ਲਓ ਮੈਂ ਖਾਲੀ ਤੇ ਘਰ ਪਾਉਣ ਲੱਗਾ ਤਾਂ ਮੈਨੂੰ ਵੀ ਸ਼ਰਮ ਹੋਣੀ ਚਾਹੀਦੀ ਹੈ, ਮੈਂ ਖਾਲੀ ਸਾਰੇ ਪਿਛਲੇ ਪਬਲਿਕ ਦੀ ਸਾਰੀ ਦੀ ਬੰਦ ਕਰ ਰਿਹਾ।
ਛੱਪੜ ਕਿੰਨੇ ਕਿੱਲਿਆਂ ਦਾ ਤੁਹਾਡੇ ਪਿੰਡ?
ਛੱਪੜ 13 ਕਿੱਲਿਆਂ ਦਾ ਜੀ।
ਵਿਕਦਾ ਤਾਂ ਇੱਕ ਕਿੱਲਾ ਵੀ ਨਹੀਂ।
ਉਹ ਤਾਂ ਫਿਰ ਜੀ ਜਿਹੜੇ ਸਾਹਿਬ ਅੱਗੇ 40 ਸਾਲ ਜਿੰਨਾ ਸਰਪੰਚੀ ਕੀਤੀ, ਉਹਨਾਂ ਸਰਪੰਚਾਂ ਨੂੰ ਪੁੱਛਿਆ ਜਾਵੇ ਉਹਨਾਂ ਨੇ ਕਿਵੇਂ ਮਿਲਾਇਆ, ਕਿਵੇਂ ਕੀਤਾ।
ਨਹੀਂ, ਇਹ ਜੇ ਆਪਾਂ ਇਹ ਇਲਜ਼ਾਮ ਲਾਵਾਂਗੇ ਵੀ ਉਹਨੇ ਕੀਤਾ, ਉਹਨੇ ਕੀਤਾ, ਇਹਨੂੰ ਠੀਕ ਤਾਂ ਕਰਨਾ ਪੈਣਾ ਨਾ।
ਹੁਣ ਨਹੀਂ ਮਿਲਿਆ। 5 ਸਾਲਾਂ 'ਚ ਨਹੀਂ ਮਿਲਿਆ।
ਆਪਾਂ ਕੀ ਕੀਤਾ?
ਠੀਕ ਹੈ, ਬਿਲਕੁਲ ਰਲ ਮਿਲ ਕੇ ਹੋਏਗਾ।
ਆਪਾਂ ਕੀ ਕੀਤਾ? ਚਲੋ 40 ਸਾਲਾਂ ਵਾਲੇ ਕਰ ਗਏ, ਕਬਜ਼ੇ ਕਰਾ ਗਏ, ਆਪਾਂ ਉਹਨਾਂ ਨੂੰ ਛਡਾਉਣ ਲਈ ਕੀ ਕੀਤਾ?
ਹਾਂਜੀ, ਅਸੀਂ ਛਡਾਣ ਲਈ ਖਾਲੀ ਮਾਰੀ ਆ ਵੀ ਖਾਲੀ ਤੋਂ ਅੱਗੇ ਨਾ ਵਧੋ।
ਉਹ ਤਾਂ ਫਿਰ ਤੁਸੀਂ ਰਜਿਸਟਰ ਕਰਤਾ ਵੀ ਇੱਥੋਂ ਤੱਕ ਕਰ ਲਓ ਕਬਜ਼ੇ, ਹਨਾ, ਅਗਾਂਹ ਨਾ ਕਰਿਆ ਜੇ।
ਉਹ ਜਦੋਂ ਅੱਗੇ ਵਧੇ ਜਾ ਰਹੇ ਸੀ ਉਦੋਂ ਰਜਿਸਟਰ ਨਹੀਂ ਕਰਦਾ, ਅਸੀਂ ਤਾਂ ਵਧਿਆ ਰੋਕਿਆ।
ਅੱਛਾ, ਅਗਾਂਹ ਨਹੀਂ। ਅੱਛਾ, ਇੱਕ ਪਾਈਪਾਂ ਪੂਪਾਂ ਵੀ ਕੋਈ ਆਈਆਂ ਕਹਿੰਦੇ ਪਾਣੀਆਂ ਸੀਗੀਆਂ, ਉਹ ਖਾਲੀ ਖੱਟੀ ਪਈ ਆ, ਉਹ ਪਾਈਆਂ ਨਹੀਂ?
ਹਾਂ, ਅੱਗੇ ਨਾ ਵਧੋ। ਕਿਹੜੀ ਖਾਲੀ ਕੱਟੀ?
ਉਹ ਛੱਪੜ ਲੱਗੇ।
ਨਹੀਂ, ਖਾਲੀ ਨਹੀਂ ਜੀ, ਉਹ ਤਾਂ ਸਿਰਫ ਅੱਗੇ ਵਧਣ ਤੋਂ ਰੋਕਣ ਦਾ ਸੀ।
ਅੱਛਾ,
ਜਿਹੜੇ ਲੋਕ ਅੱਗੇ ਵਧੀ ਜਾਂਦੇ ਨੇ ਉਹਨਾਂ ਨੂੰ ਰੋਕਣ ਦੇ ਖਾਲੀ ਮਾਰੀ ਹੈ।
ਕੋਈ ਪਾਈਪਾਂ ਵਗੈਰਾ ਨਹੀਂ ਆਈਆਂ ਸੀਵਰੇਜ ਦੀਆਂ ਪਾਉਣ ਲਈ?
ਨਹੀਂ, ਪੈਪ ਸੀਵਰੇਜ ਦਾ ਇੰਨੀ ਆਈ ਪੈਪ ਕੋਈ
ਸੀਵਰੇਜ ਦਾ ਕੋਈ ਪ੍ਰੋਜੈਕਟ ਨਹੀਂ ਆਇਆ 5 ਸਾਲਾਂ 'ਚ?
ਨਹੀਂ ਆਇਆ ਜੀ। ਪਾਇਆ ਮਤੇ ਪਾਏ ਨੇ, ਨਰੇਗਾ 'ਚ ਪੈਂਦੇ ਨੇ। ਹੁਣ ਤੁਹਾਨੂੰ ਪਤਾ 5 ਸਾਲਾਂ 'ਚ ਸਰਕਾਰਾਂ ਨੇ ਕੋਈ ਪੰਚਾਇਤ ਨੂੰ ਗ੍ਰਾਂਟ ਨਹੀਂ ਦਿੱਤੀ, ਉਹਨਾਂ ਨੇ ਮਤੇ ਪਾਏ ਨੇ, ਜਿੰਨੇ ਪਾਏ ਨਰੇਗਾ ਦੇ ਪਾਏ।
ਹੂੰ ਹੂੰ ਜੋ ਗ੍ਰਾਂਟ ਦੀ ਤਾਂ ਇਸ ਪਿੰਡ ਨੂੰ ਲੋੜ ਹੀ ਨਹੀਂ, ਆਪਦੀ ਬਹੁਤ ਪੈਸਾ ਹੈਗਾ।
ਹਾਂਜੀ, ਉਹ ਜਿਹੜੀ ਗੱਲ ਕਹਿ ਰਹੇ ਵੀ ਮੰਨ ਲਓ ਵੀ ਉਹ ਆਉਂਦਾ ਨਹੀਂ, ਇਹ ਤਾਂ ਨਰੇਗਾ 'ਚ ਜੋ ਆਉਣਾ ਉਹ ਨਰੇਗਾ 'ਚ ਆਉਣਾ।
ਅੱਛਾ, ਇੱਕ ਨਾ ਥੋੜ੍ਹਾ ਜਿਹਾ ਸਾਨੂੰ ਜਾਣਕਾਰੀ ਦਿਓ ਇਸ ਗੱਲ ਦੀ। ਪਿੰਡ 'ਚ ਨਾ ਅਸੀਂ ਬੜੇ ਘਰਾਂ 'ਚ ਗਿਆ ਮੈਂ ਅਤੇ ਉੱਥੇ ਵੇਖਿਆ ਵੀ ਗਰੀਬ ਲੋਕ ਜਿਹੜੇ ਗਰੀਬ ਗੁਰਬਾ ਹੈਗਾ, ਉਹਨਾਂ ਦੇ ਢਾਰੇ ਜੇ ਢਾਂਚੇ ਜੇ ਖੜ੍ਹੇ ਆ ਅਤੇ ਪੈਸੇ ਕਹਿੰਦੇ ਵੀ ਸਾਥੋਂ ਲੈ ਲਏ ਸਰਪੰਚ ਨੇ ਲੈ ਲਏ ਅਤੇ ਲਾਈ ਨਹੀਂ।
ਭਾਜੀ ਇਹ ਗੱਲ ਦੱਸੋ ਜੀ, ਤੁਹਾਡੇ ਖਾਤੇ ਪੇਮੈਂਟ ਆਈ ਹੈ, ਤੁਸੀਂ ਮੈਨੂੰ ਦੇ ਦਿਓਗੇ ਕਢਾ?
ਹਾਂ, ਗੱਲ ਆਹੀ ਹੈ ਨਾ ਵੀ ਉਹ ਬੰਦੇ ਜਿਹੜੇ ਅਨਪੜ੍ਹ ਬੰਦੇ ਆ, ਔਰਤਾਂ ਨੇ, ਇੱਕ ਨਹੀਂ ਦੋ ਨਹੀਂ, ਘੱਟੋ ਘੱਟ ਵੀ 8-10 ਔਰਤਾਂ ਨੇ ਇਹ ਗੱਲ ਕਹੀ ਹੈ ਵੀ ਸਾਡੇ ਨਾਲ ਜਾ ਕੇ ਪੈਸੇ ਕਢਾਏ ਉਹਨਾਂ ਨੇ ਵੀ ਤੁਹਾਨੂੰ ਸਮਾਨ ਅਸੀਂ ਲੈ ਕੇ ਦਾਂਗੇ, ਇੱਟਾਂ ਇਹ ਉਹ ਤੁਹਾਨੂੰ ਅਸੀਂ ਲੈ ਕੇ ਦਾਂਗੇ।
ਉਹ ਤਾਂ ਫਿਰ ਉਹਨਾਂ ਦੀ ਜ਼ਿੰਮੇਵਾਰੀ ਹੈ ਨਾ, ਉਹਨਾਂ ਦੀ ਜ਼ਿੰਮੇਵਾਰੀ ਹੈ ਨਾ।
ਵੀ ਇਹ ਕੁਝ ਹੋਇਆ ਤੁਹਾਡੇ ਹਿਸਾਬ ਨਾਲ ਹੋਇਆ ਪਿੰਡ 'ਚ?
ਹੋਇਆ ਮੈਂ ਕੁਛ ਨਹੀਂ ਕਹਾਂਗਾ ਹੋਇਆ ਜਾਂ ਨਹੀਂ ਹੋਇਆ, ਜਿਹਦੇ ਨਾਲ ਹੋਇਆ ਉਹ ਦੱਸੇ, ਮੈਂ ਨਹੀਂ ਕੁਛ ਕਹਿੰਦਾ।
ਹੂੰ
ਮੈਂ ਨਾਲ ਗਿਆ ਤੇ ਮੈਨੂੰ ਕਹਿਣ ਵੀ ਤੂੰ ਨਾਲ ਗਿਆ।
ਓਵਰਆਲ ਜਿਹੜਾ
ਇੱਕ ਮਿੰਟ, ਜਦੋਂ ਖਾਤੇ ਪੇਮੈਂਟ ਪਈ ਏ ਜਾਂ ਮੈਂ ਕੋਲ ਸੀ ਮੈਨੂੰ ਦੱਸ ਦੇਣਾ, ਜੇ ਕਢਾਉਣ ਲੱਗਿਆ ਮੈਂ ਕੋਲ ਸੀ ਮੈਨੂੰ ਦੱਸ ਦੇਣਾ, ਜਾਂ ਮੈਂ ਇੱਕ ਮਿੰਟ ਗੱਲ ਸੁਣੋ, ਜੇ ਆਈ ਹੈ ਤਾਂ ਮੈਨੂੰ ਵਿਖਾ ਦੇਣਾ ਵੀ ਆਈ ਵਿਖਾਈ ਅਸੀਂ ਇਹਨੂੰ, ਸਾਡੇ ਕੋਲ ਪੇਮੈਂਟ ਫਲਾਣੇ ਬੰਦੇ ਲਈ।
ਨਹੀਂ ਨਹੀਂ, ਤੁਸੀਂ ਕੋਲ ਨਹੀਂ, ਨਹੀਂ ਕੋਲ ਨਹੀਂ, ਮੈਂ ਤੁਹਾਡੇ ਕੋਲ ਵੈਸੇ ਪੁੱਛ ਰਿਹਾ ਜੀ। ਜੀ।
ਮੈਂ ਹੁਣ ਕਿਵੇਂ ਕਹਿ ਦਿਆਂਗਾ ਇਸ ਬੰਦੇ ਕੋਲ ਪੇਮੈਂਟ ਹੈ?
ਮੈਂ ਤੁਹਾਨੂੰ ਦਿੰਦਾ ਨਹੀਂ ਦੇਖਿਆ ਤੇ ਮੈਂ ਕਿਵੇਂ ਕਹਿ ਦਿਆਂ ਵੀ ਇਹ ਬੰਦੇ ਪੇਮੈਂਟ ਦਿੱਤੀ ਤੁਹਾਨੂੰ?
ਜੀ ਬਿਲਕੁਲ। ਅੱਛਾ, ਆਪਾਂ ਜੇ ਓਵਰਆਲ ਗੱਲ ਕਰੀਏ, ਜਿਹੜੀ ਉਹਨੇ ਨੌਜਵਾਨਾਂ ਨੇ ਕਮੇਟੀ ਬਣਾਈ ਹੈ, ਤਾਂ ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ, ਇਹ ਕਿਸ ਤਰ੍ਹਾਂ ਕੰਮ ਕਰ ਰਹੇ?
ਕਹਿੰਦਾ ਬਹੁਤ ਵਧੀਆ ਹੈ, ਕਰਨਾ ਚਾਹੀਦਾ ਸੁਧਾਰ। ਜੇ ਮੰਨ ਲਓ ਕੋਈ ਨਹੀਂ ਸਹੀ ਕੰਮ ਕਰਨ ਦਾ, ਤਾਂ ਉਹਨੂੰ ਸਾਨੂੰ ਪਿਆਰ ਨਾਲ ਬੈਠ ਕੇ ਸਮਝਾਉਣਾ ਚਾਹੀਦਾ ਉਹਨੂੰ। ਜੇ ਨਹੀਂ ਮੰਨਦਾ ਤਾਂ ਸਾਨੂੰ ਇੱਦਾਂ ਬੁਲਾਉਣਾ ਚਾਹੀਦਾ ਉਹਨੂੰ, ਪੰਚਾਇਤ ਬੁਲਾਉਣਾ ਚਾਹੀਦਾ।
ਚਲੋ, ਤੁਹਾਡਾ ਹੁਣ ਇਹ ਕਹਿਣਾ ਕਿ 5 ਸਾਲਾਂ ਦੇ ਵਿੱਚ, ਤੁਹਾਡੀ ਟਰਮ ਦੇ ਵਿੱਚ ਇੱਕ ਤੁਸੀਂ ਸਟੇਡੀਅਮ ਬਣਾਇਆ, ਦੋ ਕਮਰੇ ਉੱਥੇ ਬਣਾਏ ਆ ਤੇ ਇੱਕ ਤੁਹਾਡੀ ਗਲੀ ਦੇ ਵਿੱਚ ਨਾਲੀ ਤੇ ਇੱਟਾਂ ਲੱਗੀਆਂ।
ਹਾਂਜੀ।
5 ਸਾਲਾਂ 'ਚ ਇਹ ਕੰਮ ਹੋਇਆ?
ਫਿਰਨੀ ਹੋਈ।
ਫਿਰਨੀ ਤਾਂ ਨਿੱਜੀ ਹੋ ਗਈ ਨਾ।
ਹਾਂਜੀ, ਇੱਕ ਪੰਚਾਇਤ ਘਰ।
ਪੰਚਾਇਤ ਘਰ?
ਉਹ ਆਪਣਾ ਸ਼ਮਸ਼ਾਨ ਘਾਟ।
ਸ਼ਮਸ਼ਾਨ ਘਰ, ਉੱਥੇ ਕੀ ਹੋਇਆ?
ਉਹਦੀ ਚਾਰ ਦੀਵਾਰੀ।
ਚਾਰ ਦੀਵਾਰੀ ਕਰਾਈ ਗਈ?
ਹਾਂ, ਇੱਕ ਲੋਕ ਲੱਗੀ।
ਅੱਛਾ, ਮਤਲਬ 5 ਸਾਲਾਂ 'ਚ ਇਹ ਕੁਝ ਹੀ ਹੋਇਆ।
ਜੋ ਆਪਣੇ ਵੇਖਣ ਦੇ ਵਿੱਚ ਪਤਾ ਹੈ, ਆਪਾਂ ਉਸ ਗੱਲ ਦੀ ਦਿੰਨੇ ਹਾਂ, ਆਪਾਂ ਕਿਸੇ ਦੇ ਸਿਵੇ 'ਚ ਨਾ ਵੜਨਾ, ਨਾ ਆਪਾਂ ਲੈਣਾ ਦੇਣਾ ਕਿਸੇ।
ਜੀ ਜੀ, ਠੀਕ। ਕੀ ਨਾਂ ਹੈ ਤੁਹਾਡਾ?
ਸੁਖਚੈਨ ਸਿੰਘ।
ਤੁਸੀਂ ਮੈਂਬਰ ਹੋ ਪੰਚਾਇਤ? ਠੀਕ ਹੈ। ਕੀ ਮਸਲਾ ਚੱਲ ਰਿਹਾ ਹੈ ਤੁਹਾਡੇ ਪਿੰਡ ਦੇ ਵਿੱਚ? ਨੌਜਵਾਨ ਸਭਾ ਬਣੀ ਹੈ ਇੱਕ, ਔਰ ਉਸ ਸਭਾ ਦੇ ਵੱਲੋਂ ਜਿਹੜਾ ਅੱਜ ਬੁਲਾਇਆ ਗਿਆ ਸੀ ਮੀਡੀਆ ਨੂੰ ਸਾਨੂੰ, ਔਰ ਆਰੋਪ ਜਿਹੜੇ ਆ ਤੁਹਾਡੇ ਤੇ ਲਾਏ ਗਏ ਆ ਕਿ ਪਿੰਡ ਦੇ ਵਿੱਚ ਵਿਕਾਸ ਜਿਹੜਾ ਹੈਗਾ ਹੈ, ਉਹ ਤੁਹਾਡੀ ਟਰਨਓਵਰ ਦੇ ਵਿੱਚ ਨਹੀਂ ਕੀਤਾ ਗਿਆ, ਔਰ ਪੰਚਾਇਤੀ ਪੈਲੀ ਹੈ ਜਿਹੜੀ, ਉਹਦਾ ਜਿਹੜਾ ਠੇਕਾ ਹੈਗਾ, ਜੋ ਉਹ ਕਹਿੰਦੇ ਆ ਕਿ 5 ਸਾਲਾਂ ਦੇ ਵਿੱਚ ਕਰੋੜ ਰੁਪਏ ਦੇ ਕਰੀਬ ਆਉਂਦਾ ਹੈ, ਤੇ ਉਹ ਪੈਸਾ ਜਿਹੜਾ ਹੈਗਾ ਉਹਦਾ ਹਿਸਾਬ ਕਿਤਾਬ ਨਹੀਂ ਦਿੱਤਾ ਜਾ ਰਿਹਾ। ਕੀ ਮਸਲਾ?
ਠੀਕ ਹੈ ਤਨੇਜਾ ਸਾਹਿਬ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਏ, ਪਿੰਡ ਦੇ ਵਿਚਾਰ ਸੁਣੇ, ਮੇਰੇ ਕੋਲ ਵੀ ਪਹੁੰਚੇ। ਗੱਲ ਇਹ ਆ ਜੀ, ਇਹਨਾਂ ਨੇ ਜਿਹੜਾ ਪਿੰਡ ਦਾ ਬਾਰੇ ਇਹਨਾਂ ਨੇ ਐਲੀਗੇਸ਼ਨ ਲਾਇਆ ਮੇਰੇ ਤੇ, ਪਿੰਡ ਦੇ ਵਿੱਚ ਜਿੰਨਾ ਕੁ ਜੋਗੇ ਹੈਗੇ ਸੀ ਅਸੀਂ ਜੀ, ਜਿੰਨਾ ਪੈਸੇ ਆਏ ਨੇ, ਸਾਰਾ ਕੁਛ ਹੀ ਹੋਇਆ ਹੈ। ਤੁਹਾਡੇ ਸਾਹਮਣੇ ਆ, ਮੇਰੇ ਕੋਲ ਸਭ ਯੂਸੀ ਨੇ ਜੀ, ਜੋ ਕੰਮ ਕਰਾਏ ਨੇ। ਬਾਕੀ ਗੱਲ ਇਹ ਆ ਵੀ ਹੁਣ ਤਾਂ ਕੋਈ ਇਹੋ ਜਿਹੀ ਗੱਲ ਹੀ ਹੈ ਨਹੀਂ, ਹਰੇਕ ਚੀਜ਼ ਫਾਸਟ ਹੋ ਚੁੱਕੀ ਹੈ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜੋ ਵੀ ਪੈਸਾ ਆਉਂਦਾ ਹੈ ਹਰੇਕ ਦੇ ਸਾਹਮਣੇ ਪਿਆ ਜੀ, ਸੋਸ਼ਲ ਮੀਡੀਆ ਦੇ ਵਿੱਚ ਪਿਆ ਹੈ, ਨੈੱਟ ਤੇ ਸਾਰਾ ਕੁਝ ਚੜ੍ਹਿਆ ਪਿਆ। ਜਿੰਨਾ ਪੈਸਾ ਉਹ ਗਬਨ ਤਾਂ ਕੀਤਾ ਜਾ ਹੀ ਨਹੀਂ ਸਕਦਾ। ਠੀਕ ਹੈ ਜੀ। ਤੇ ਕੰਮ ਜਿਹੜੇ ਨੇ, ਕੰਮ ਜਿੰਨੇ ਅਸੀਂ ਕਰਨ ਵਾਲੇ ਸੀ, ਸਾਡੇ ਕੀਤੇ ਹੀ ਨੇ। ਉਹਦੇ ਸਾਡੇ ਕੋਲ ਸਾਰੇ ਯੂਸੀ ਨੇ, ਸਾਰੇ ਕੰਮ ਜੋ ਇਹਦੇ ਮਿੰਤੀਆਂ ਕਰਾਈਆਂ ਹੋਈਆਂ ਨੇ। ਤੇ ਬਾਕੀ ਗੱਲ ਰਹੀ ਪੰਚਾਇਤ ਦੇ ਜਿਹੜੇ ਠੇਕੇ ਦੀ, ਉਹ ਠੇਕੇ ਦੇ ਵਿੱਚ ਜੋ ਪੇਮੈਂਟ ਆਉਂਦੀ ਹੈ, ਉਹਦਾ ਵੀ ਸਾਰਾ ਹਿਸਾਬ ਜਮ੍ਹਾਂ। ਕਰੋੜ ਰੁਪਈਆ ਤਾਂ ਚਲੋ ਨਹੀਂ ਕਹਿ ਸਕਦੇ, ਪੰਜ ਟਰਮਾਂ ਦੇ ਵਿੱਚ 50-60 ਲੱਖ ਰੁਪਈਆ, ਸਾਨੂੰ 65 ਕੁ ਲੱਖ ਰੁਪਈਆ ਸਾਰੀ ਗ੍ਰਾਂਟ ਸਰਕਾਰੀ ਤੇ ਪੰਚਾਇਤ ਦੇ ਜ਼ਮੀਨ ਦੀ 60-65 ਲੱਖ ਰੁਪਈਆ ਸਾਰੀ ਗ੍ਰਾਂਟ ਆਈ ਸੀ, ਜਿਹਦੇ ਟਰਨਓਵਰ ਦੇ ਵਿੱਚ ਸੈਂਟਰ ਸਰਕਾਰ ਦੀ, ਪੰਜਾਬ ਸਰਕਾਰ ਦੀ ਗ੍ਰਾਂਟ ਸੀ ਜੋ ਥੋੜ੍ਹੀ ਬਹੁਤੀ ਆਈ ਸਾਨੂੰ, ਤੇ 14ਵੇਂ ਵਿੱਤ ਕਮਿਸ਼ਨ ਦੀ, 15ਵੇਂ ਦੀ ਤਾਂ ਮੈਂ ਲਾਈ ਨਹੀਂ, ਮੇਰੀ ਉਵੇਂ ਖਾਤੇ 'ਚ ਪਈ ਹੈ।
ਟਰਨਓਵਰ ਦੇ ਵਿੱਚ ਜਿਹੜੇ ਜੀ।
ਠੀਕ ਹੈ ਜੀ, 14ਵੇਂ ਦੀ ਵਰਤੀ ਸੀ ਤੇ ਜਾਂ ਪੰਚਾਇਤ ਫੰਡ ਜਿਹੜਾ ਵਰਤਿਆ ਸੀ, ਉਹਦਾ ਹਰੇਕ ਮੇਰੇ ਕੋਲ ਹਿਸਾਬ ਪਿਆ। ਉਹ ਜਦੋਂ ਮੇਰੇ ਤੇ ਐਲੀਗੇਸ਼ਨ ਲਾਉਣ ਵੀ ਇੱਥੋਂ ਆਹ ਚੀਜ਼ ਏ, ਤੇ ਮੈਂ ਉਹਦਾ ਹਿਸਾਬ ਦੇਣ ਨੂੰ ਤਿਆਰ ਹਾਂ। ਕੋਈ ਇਹੋ ਜਿਹੀ ਵੱਡੀ ਗੱਲ ਹੀ
ਇੱਕ ਕਹਿ ਰਹੇ ਕਿ ਕੁਝ ਘਰ ਜਿਹੜੇ ਆ ਪ੍ਰਧਾਨ ਮੰਤਰੀ ਸਕੀਮ ਦੇ ਤਹਿਤ ਆਉਂਦੇ ਆ, ਕੋਈ ਕੱਚੇ ਮਕਾਨ ਪੱਕੇ।
ਹਾਂਜੀ, ਹਾਂਜੀ, ਹਾਂਜੀ।
ਉਹ ਆਰੋਪ ਲਾ ਰਹੇ, ਉਹ ਕਹਿੰਦੇ ਵੀ ਉਹ ਜਿਹੜੇ ਆ ਸਰਪੰਚ ਸਾਹਿਬ ਨੇ ਸਾਤੋਂ ਪੈਸੇ ਲੈ ਲਏ, ਉਹ ਕਹਿੰਦੇ ਵੀ ਇੱਟਾਂ ਤੇ ਮਟੀਰੀਅਲ ਮੈਂ ਲੈ ਕੇ ਦਊਂਗਾ ਤੇ ਪਰ ਉਹ ਲੈ ਕੇ ਨਹੀਂ ਦਿੱਤਾ ਗਾ। ਕਈ ਕਹਿੰਦੇ ਅੱਧਾ ਪਚੱਧਾ ਲੈ ਕੇ ਦਿੱਤਾ, ਬਲਕਿ ਉਹ ਕਹਿੰਦੇ ਕੁੱਲ ਮਿਲਾ ਕੇ ਆਰੋਪ ਹੈ ਕਿ ਉਹ ਸਿਰੇ ਨਹੀਂ ਚੜ੍ਹੇ।
ਵੇਖੋ ਜੀ, 18 ਕਮਰੇ ਆਏ ਸੀ।
ਜੀ।
18 ਦੇ ਵਿੱਚੋਂ 16, ਦੋ ਕਮਰੇ ਇਹੋ ਜਿਹੇ ਸੀ ਜਿਹੜੇ ਪੈਸੇ ਉਹਨਾਂ ਸਿੱਧੇ ਲਏ ਸੀ। ਉਹਨਾਂ ਨੇ ਪਹਿਲੀ ਕਿਸ਼ਤ ਤੋਂ ਹੀ ਉਹਨਾਂ ਨੇ ਪੈਸੇ ਖਾ ਲਏ, ਨੀਂਹ ਨਹੀਂ ਰੱਖੀ ਜੀ। ਉਹਦੇ ਬਾਰੇ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਸੀ। ਉਹਦੇ ਵਿੱਚੋਂ ਪੰਜਾਂ ਸੱਤ ਬਾਕੀ ਕਮਰੇ ਵੀ ਲੋਕਾਂ ਨੇ ਆਪ ਪਾ ਲਏ, ਪੰਜਾਂ ਸੱਤਾਂ ਕਮਰਿਆਂ ਦੀ ਮੇਰੀ ਜ਼ਿੰਮੇਵਾਰੀ ਹੈਗੀ ਸੀ। ਉਹ ਜਦੋਂ ਕਮਰੇ ਪਵਾ ਰਿਹਾ ਸਾਂ ਜੀ, ਮੈਂ ਜਦੋਂ ਪਹਿਲਾਂ ਚਾਰ ਕਮਰੇ ਪੂਰੇ ਕਰਾਏ, ਉਹਨਾਂ ਤੇ ਮੈਂ 25-30 ਹਜ਼ਾਰ ਰੁਪਈਆ ਵਾਧੂ ਲਾਇਆ ਸੀ। ਉਹਨਾਂ ਮੈਨੂੰ ਕਿਸੇ ਨੇ ਪੈਸੇ ਨਹੀਂ ਮੋੜੇ। ਉਦੋਂ ਬਾਅਦ ਜਿਹਦਾ ਵੀ ਕਮਰੇ ਹੈਗੇ ਸੀ, ਉਹ ਪੂਰੇ ਕਰਕੇ ਦਿੱਤੇ ਨੇ ਮੈਂ। ਜਿਹਦਾ ਹੁਣ ਕੋਈ ਰਹਿ ਗਿਆ, ਉਹਦੀ ਆਪਦੇ ਪੈਸੇ ਲਾਉਣ ਖੁਣੋਂ ਖੜ੍ਹਾ, ਮੇਰੇ ਵੱਲੋਂ ਕੋਈ ਕਮੀ ਨਹੀਂ। ਮੈਂ ਤਾਂ ਸਾਰਾ ਹਿਸਾਬ ਸਰਕਾਰ ਨੂੰ ਦੇ ਤਾ। ਜਿੰਨੇ ਪੈਸੇ ਮੇਰੇ ਕੋਲ ਸੀ, ਮੈਂ ਸਾਰਾ ਇੱਕ ਇੱਕ ਪੈਸਾ ਗਿਣ ਕੇ ਸਾਰਾ ਮੈਂ ਹਿਸਾਬ ਦੇ ਤਾ। ਦੋ ਕਮਰਿਆਂ ਦੀਆਂ ਛੱਤਾਂ ਰਹਿੰਦੀਆਂ ਨੇ, ਉਹਨਾਂ ਨੂੰ ਪੈਸੇ। ਵੇਖੋ, ਗੱਲ ਇਹ ਆ ਵੀ ਇਹ ਕਮਰੇ ਹੋਏ ਸੀ 11 ਤੋਂ 14 ਦੇ ਵਿੱਚ ਵਿੱਚ ਪਾਸ। ਉਦੋਂ ਇੱਟ ਸੀ 2000, 2500 ਨੂੰ, ਹੁਣ ਇੱਟ 6000 ਨੂੰ। ਲੱਖ, 1.25 ਲੱਖ ਰੁਪਈਆ, ਲੱਖ ਕੁ ਰੁਪਈਆ ਤਿੰਨਾਂ ਕਿਸ਼ਤਾਂ ਚਾਰਾਂ 'ਚ ਪੈਸੇ ਆਉਂਦੇ ਨੇ। ਉਹ ਹਿਸਾਬ ਨਾਲ ਗਰੀਬ ਬੰਦੇ ਕੋਲ ਪੈਸੇ ਹੈਗੇ ਨਹੀਂ ਸੀ। ਮੈਂ ਇਹੋ ਹੀ ਕਿਹਾ ਸੀ ਵੀ ਤੁਹਾਡੀ ਮਦਦ ਕਰ ਦਿੰਦਾ, ਤੁਹਾਨੂੰ 30,000 ਰੁਪਈਏ ਨਾਲ ਇੱਕ ਵਾਰ ਲੈਂਟਰ ਤੇ ਲਿਜਾਓਗੇ, ਤੁਹਾਡੇ ਕੋਲੋਂ ਨਹੀਂ ਜਾਣਾਗਾ। ਚਲੋ ਮਦਦ ਕੀਤੀ, ਜਿਹੜੇ ਮੇਰੇ ਆਖੇ ਲੱਗੇ ਨੇ, ਐਵੇਂ ਆਖੀ ਜਾਵਾਂ, ਉਹਨਾਂ ਦੇ ਸਿਰੇ ਵੀ ਚੜ੍ਹੇ ਨੇ, ਤੇ ਜਿਹੜੇ ਨਹੀਂ ਆਖੇ ਲੱਗੇ, ਉਹਨਾਂ ਦੇ ਆਪਦੇ ਖੜ੍ਹੇ ਨੇ, ਉਹਦੇ 'ਚ ਮੇਰਾ ਕੋਈ ਦੋਸ਼ ਨਹੀਂ ਹੈਗਾ, ਉਹ ਆਪਦੇ ਪੂਰੇ ਕਰਨ।
ਜਿਹੜੀ ਉਹ ਨੌਜਵਾਨ ਸਭਾ ਬਣੀ ਹੈ, ਇਹ ਕੀ ਲੱਗਦਾ ਤੁਹਾਨੂੰ, ਤੁਹਾਡੇ ਤੇ ਆਰੋਪ ਇੰਨੇ ਕਿਉਂ ਲਾਏ ਜਾ ਰਹੇ ਆ, ਐਲੀਗੇਸ਼ਨ ਤੁਹਾਡੇ ਤੇ ਕਿਉਂ ਲਾਏ ਜਾ ਰਹੇ ਆ, ਕੀ ਕਾਰਨ ਕੀ ਇਹਦੇ ਵਿੱਚ?
ਹਾਂਜੀ, ਹਾਂਜੀ। ਨਹੀਂ ਜੀ, ਤੁਸੀਂ ਆਪ ਸਿਆਣੇ ਜੇ, ਹੁਣ ਇਲੈਕਸ਼ਨ ਦੁਬਾਰਾ ਸਰਪੰਚੀ ਦਾ ਆ ਰਿਹਾ ਜੀ। ਸਾਰਿਆਂ ਨੂੰ ਇਹ ਆ ਵੀ ਸਰਪੰਚ ਦੁਬਾਰਾ ਇਲੈਕਸ਼ਨ ਲੜੇਗਾ, ਹੋਵੇ ਨਾ ਤੇ ਵਿੱਚੋਂ ਇੱਕ ਨੂੰ ਤਾਂ ਪਾਸੇ ਕਰੀਏ, ਐਲੀਗੇਸ਼ਨ ਇਹਦੇ ਲਾਵਾਂਗੇ ਤੇ ਚਲੋ ਆਪੇ ਇਲੈਕਸ਼ਨ ਲੜਨ ਜੋਗਾ ਨਾ ਛੱਡੀਏ ਇਹਨੂੰ। ਪਰ ਉਹ ਤਾਂ ਮੌਕਾ ਦੱਸਦਾ ਹੁੰਦਾ ਜੀ ਕੀ ਕਰਨਾ ਕਿ ਨਹੀਂ ਜੀ। ਤੇ ਲੋਕਾਂ ਨੂੰ ਅੱਗੇ ਵੀ ਲੋਕਾਂ ਦੇ ਕੰਮ ਕੀਤੇ ਆ ਤੇ ਉਹ ਮੇਰੇ ਤੇ ਖੁਸ਼ ਹੋਣਗੇ ਤੇ ਮੈਨੂੰ ਵੋਟਾਂ ਦੇ ਕੇ ਅਗਾਂਹ ਵੀ ਬਣਾ ਦੇਣਗੇ।
ਬਾਕੀ
ਛੱਪੜ ਤੁਹਾਡੇ ਪਿੰਡ 'ਚ 13 ਕਿੱਲਿਆਂ ਦਾ ਕਹਿੰਦੇ ਹੈਗਾ।
ਹਾਂਜੀ, ਹਾਂਜੀ।
ਜਗ੍ਹਾ ਹੈਗੀ, ਪਰ ਕਹਿੰਦੇ ਉਹ ਜੇਕਰ ਇੱਥੇ ਪਾਣੀ ਖੜ੍ਹਾ
6-7 ਕਨਾਲਾਂ ਥਾਂ ਦਾ ਹੈਗਾ ਛੱਪੜ ਜੀ। ਹਾਂ। 14 ਕਿੱਲਿਆਂ ਦਾ ਛੱਪੜ ਸੀ ਜੀ। ਇਹ ਮੇਰੀ ਟਰਨ ਤੋਂ ਪਹਿਲਾਂ, ਇਹ ਤੋਂ ਤਿੰਨ ਚਾਰ ਟਰਨਾਂ ਤੋਂ ਪਹਿਲਾਂ ਤੋਂ ਛੱਪੜ ਤੇ ਕਬਜ਼ਾ ਹੋਣਾ ਸ਼ੁਰੂ ਹੋਇਆ ਹੋਇਆ ਸੀ। ਜੀ। ਪਹਿਲਾਂ ਜੀ ਇਹ ਇਹਦੀ ਛੱਪੜ ਦੀ 6 ਕਿੱਲੇ ਜ਼ਮੀਨ ਤਾਂ ਜਿਹੜੀ ਇਹ ਦਿੱਤੀ ਗਈ ਪਹਿਲੇ ਸਰਪੰਚ ਨੇ ਆਪਾਂ ਨੂੰ, ਮੰਡੀ ਬੋਰਡ ਨੂੰ ਜੀ। 6 ਕਿੱਲੇ ਉੱਧਰ ਗਈ ਚਲੀ ਜੀ। ਉਦੋਂ ਬਾਅਦ ਸ਼ੁਰੂ ਤੋਂ ਹੀ ਲੋਕਾਂ ਨੇ ਕਬਜ਼ੇ ਕੀਤੇ ਹੋਏ ਸੀ। ਆਪਣੀ ਟਰਨ ਦੇ ਵਿੱਚ ਜੇ ਕਿਤੇ ਇੱਕ ਇੱਟ ਦਾ ਵੀ ਕਿਤੇ ਕਬਜ਼ਾ ਹੋਇਆ ਨਾ, ਇੱਕ ਕਿਸੇ ਨੇ ਮਰਲਾ ਪੈਰ ਰੱਖਣ ਨੂੰ ਵੀ, ਉਹਦਾ ਜ਼ਿੰਮੇਵਾਰ ਆਪਾਂ। ਛਡਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹੋ ਫਿਰ ਹੁਣ ਅੱਜ ਬੰਦੇ ਜੇ ਮੈਂ ਛਡਾਉਂਦਾ ਤਾਂ ਸਗੋਂ ਮੈਂ ਸ਼ਾਇਦ ਚੰਗਾ ਰਹਿੰਦਾ। ਮੈਂ ਤਾਂ ਭਲਾ ਹੀ ਕੀਤਾ ਸੀ ਵੀ ਚੱਲ ਗਰੀਬ ਨੂੰ ਕੀ ਹੈ, ਜੇ ਗੌਰਮੈਂਟ ਦੀ ਥਾਂ 'ਚ ਪਿਆ, ਚਲੋ ਸਹਿਮਤੀ ਨਾਲ ਚੱਲੀ ਜਾਏਗਾ। ਪਰ ਨਹੀਂ, ਚਲੋ ਇਹਨਾਂ ਦਾ ਨਾ ਆਪਣੇ ਹੁਣ ਸਫਾਈ ਵਾਸਤੇ ਮੈਂ ਨਾ ਇਹਨੂੰ ਪਿਛਲੇ ਸਾਲ ਇਹਦਾ ਪਾਣੀ ਕਢਾਇਆ, 5-4 ਦਿਨ ਬੋਰ ਚੱਲਦਾ ਰਿਹਾ, ਪਾਣੀ ਕਢਾਉਂਦੇ ਪਏ ਸੀ ਤੇ ਇਹਨਾਂ ਨੇ ਵੇਰ ਕੇ ਪਾਣੀ ਜਦੋਂ ਸੁੱਕਿਆ ਛੱਪੜ ਫਿਰ ਛੱਡਤਾ ਵੀ ਸਫਾਈ ਨਾ ਹੋਵੇ। ਖਰਾਬ ਹੀ ਕਰਨਾ ਸਰਪੰਚ ਨੂੰ, ਜਿਵੇਂ ਮਰਜ਼ੀ ਕਰੀ ਜਾਈਏ।
ਤੁਹਾਡੇ ਕਹਿਣ ਦਾ ਮਤਲਬ ਜਿਹੜੇ ਹੁਣ ਵੋਟਾਂ ਆ ਰਹੀਆਂ, ਇਲੈਕਸ਼ਨ ਆ ਰਹੇ, ਹਾਂ, ਉਹਦੇ ਮੱਦੇਨਜ਼ਰ?
ਉਹਦੇ ਮੁੱਦੇ ਬਸ ਸਭ ਸਿਆਸੀ ਗੱਲਾਂ ਨੇ ਵੀ ਇਹ ਹੁਣ ਉਂਗਲਾਂ ਹੈਗੀਆਂ ਇੱਕ ਦੂਜੇ ਦੀਆਂ, ਵਿਰੋਧੀ ਪਾਰਟੀਆਂ ਦੀਆਂ, ਵੀ ਸਰਪੰਚ ਨੂੰ ਮਰੋੜ ਕੇ ਰੱਖੋ, ਇਹ ਨਾ ਗਾਂਹ ਨੂੰ ਤਿਆਰ ਹੋਵੇ। ਠੀਕ ਹੈ ਨਾ ਜੀ?
ਠੀਕ।
ਹਾਂ।